ਉਹਦੇ ਚੋਂ ਫਿਰ ਉੱਥੇ ਹੀਰੋ ਦੇ ਤੌਰ ਤੇ Dulla Bhatti, ਉਹਦੇ ਫਾਦਰ ਨੂੰ, ਉਹਦੇ ਦਾਦੇ ਨੂੰ, ਉਹਨਾਂ ਨੂੰ ਟੰਗਤਾ, ਫਾਹੇ ਲਾਤਾ, ਸੁੰਦਰੀ ਤੇ ਮੁੰਦਰੀ ਉਹਨਾਂ ਦੇ ਵਿਆਹ ਕੀਤੇ। ਇਸ ਕਰਕੇ ਗਾਇਆ ਜਾਂਦਾ ਹੈ ਸੁੰਦਰ ਮੁੰਦਰੀ ਹੋ ਤੇਰਾ ਕੌਣ ਵਿਚਾਰਾ ਹੋ Dulla Bhatti ਬਾਬਾ।
Punjab ਤੇ ਪੰਜਾਬੀਅਤ ਦਾ ਜਰਾ ਜਰਾ ਤਿਉਹਾਰਾਂ ਮੇਲਿਆਂ ਨਾਲ ਪਰਨਾਇਆ ਹੋਇਆ। ਇਹਨਾਂ ਦੇ ਵਿੱਚ ਇੱਕ ਲੋਹੜੀ ਦਾ ਤਿਉਹਾਰ ਵੀ ਹੈ। ਉਂਝ ਤਿਉਹਾਰ ਜਿਹੜੇ ਨੇ Punjab ਦੇ, ਉਹ ਜਿੱਥੇ ਆਰਥਿਕਤਾ ਨਾਲ ਜੁੜੇ ਨੇ, ਉੱਥੇ ਧਰਮ ਦੇ ਨਾਲ, ਸੱਭਿਆਚਾਰ ਦੇ ਨਾਲ। ਲੋਹੜੀ ਇਹਨਾਂ ਦੇ ਵਿੱਚੋਂ ਇੱਕ ਨਿਰੋਲ ਸੱਭਿਆਚਾਰਕ ਤਿਉਹਾਰ ਹੈ। ਇਸ ਤਿਉਹਾਰ ਦੇ ਆਲੇ ਦੁਆਲੇ ਇਰਦ ਗਿਰਦ ਕੀ ਕੁਛ ਹੈ, ਇਤਿਹਾਸ ਕਿੱਥੇ ਖੜਾ ਹੈ, ਮਿਥਿਹਾਸ ਕਿੱਥੇ ਖੜਾ ਹੈ, ਸਾਰੀ ਗੱਲਬਾਤ ਵਾਸਤੇ ਖਾਸ ਤੌਰ ਤੇ ਅੱਜ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਜਿਵੇਂ ਕਿ ਲੋਹੜੀ ਦੀ ਗੱਲ ਕਰ ਰਹੇ ਹਾਂ, ਲੋਹੜੀ ਦਾ ਕੀ ਇਤਿਹਾਸ ਹੈ, ਕੀ ਮਿਥਿਹਾਸ ਹੈ, ਉੱਦਾਂ ਇਹ ਸੱਭਿਆਚਾਰਕ ਪੱਖੋਂ ਇਹ ਆਪਣੇ ਆਪ ਦੇ ਵਿੱਚ ਨਿਰੋਲ ਕਹਿ ਲਈਏ ਕਿ ਕਲਚਰਲ ਫੈਸਟੀਵਲ ਇੱਕ ਆਪਣੇ ਆਪ ਵਿੱਚ ਮੰਨਿਆ ਜਾਂਦਾ। ਭਾਵੇਂ ਕਿ Punjab ਦੇ ਵਿੱਚ ਬਹੁਤ ਸਾਰੇ ਤਿਉਹਾਰ ਧਾਰਮਿਕਤਾ ਦੇ ਨਾਲ ਜੁੜੇ ਹੋਏ ਨੇ ਤੇ ਨਾਲ ਕਈ ਆਰਥਿਕਤਾ ਨਾਲ ਵੀ ਜਿਨ੍ਹਾਂ ਦਾ ਮੇਲ ਜੋਲ ਹੈ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਆਪਾਂ ਕਿਉਂਕਿ ਲੋਹੜੀ ਹੈ, ਖਾਸ ਤੌਰ ਤੇ ਲੋਹੜੀ ਉੱਤੇ ਅੱਜ ਵਾਲਾ ਆਪਾਂ ਪ੍ਰੋਗਰਾਮ ਰੱਖਿਆ, ਇਹਦੇ ਇਤਿਹਾਸ ਤੇ ਮਿਥਿਹਾਸ ਤੇ ਹੋਰ ਇਹਦੇ ਆਲੇ ਦੁਆਲੇ ਵਾਲੇ ਪੱਖ ਉਹ ਖੋਲਿਓ, ਫਿਰ ਆਪਾਂ ਡਾਕਟਰ ਸਾਹਿਬ ਅੱਗੇ ਕਦਮ ਵਧਾਈ ਜਾਂਦੇ ਹਾਂ। ਜੀ ਡਾਕਟਰ ਸਾਹਿਬ।
ਸਭ ਤੋਂ ਪਹਿਲਾਂ ਤਾਂ ਭਿੰਡਰ ਸਾਹਿਬ ਲੋਹੜੀ ਦੀ ਤੁਹਾਨੂੰ ਵੀ ਤੇ ਸਾਰੇ ਸਰੋਤਿਆਂ ਨੂੰ ਪਹਿਲੀ ਗੱਲ ਤਾਂ ਮੁਬਾਰਕ, ਸਾਰਿਆਂ ਲਈ ਖੁਸ਼ੀਆਂ ਵਾਲਾ ਤਿਉਹਾਰ ਬਣ ਕੇ ਆਵੇ।
ਹਾਂ ਬਿਲਕੁਲ ਜੀ, ਬਿਲਕੁਲ।
ਦੂਜੀ ਚੀਜ਼ ਇਹ ਹੈ ਕਿ ਜਿਹੜੇ ਲੋਹੜੀ ਹੋ ਗਈ, ਬਸੰਤ ਹੋ ਗਈ, ਦੀਵਾਲੀ ਹੋ ਗਈ, ਜਿਹੜੇ ਪੁਰਾਣੇ ਮਤਲਬ ਉਸ ਤਰੀਕੇ ਦੇ ਨਾਲ ਨੇ, ਇਹਨਾਂ ਮਿਥਿਹਾਸ ਤਾਂ ਜੁੜ ਜਾਂਦਾ ਹੈ, ਠੀਕ ਹੈ ਗੱਲ, ਪਰ ਇਹ ਉਹ ਤੋਂ ਵੀ ਪਹਿਲਾਂ ਦੇ ਤਿਉਹਾਰ ਨੇ।
ਹੂੰ
ਇਹ ਤਿਉਹਾਰ ਅਸਲ 'ਚ ਮਾਰਕ ਕਰਦੇ ਨੇ ਉਸ ਕੈਲੰਡਰ ਨੂੰ, ਉਸ ਡੇਟ ਨੂੰ, ਜਿਹੜੀ ਚੇਂਜ ਆਉਂਦੀ ਹੈ ਕੁਦਰਤ ਦੇ ਵਿੱਚ।
ਜੀ ਹੂੰ ਜੀ
ਇਹ ਸਦੀਆਂ ਤੋਂ ਇਹ ਲੋਕ ਇੱਥੇ ਵਸੇ ਹੋਏ ਸੀ, ਖੇਤੀ ਕਰਦੇ ਸੀ, ਖੇਤੀ ਦੀਆਂ ਫਸਲਾਂ ਹਾੜੀ ਨਾਲ ਜੁੜੇ ਹੋਏ ਨੇ, ਜਿਵੇਂ ਵਿਸਾਖੀ ਹੈ ਸਾਉਣੀ ਨਾਲ ਜੁੜੇ ਹੋਏ ਨੇ। ਮਤਲਬ ਇਹ ਲੋਕਾਂ ਨੇ ਆਪਣੇ ਇੱਕ ਅਸੀਂ ਇਹਨੂੰ ਕਹਿੰਦੇ ਹਾਂ ਜੀਓਗ੍ਰਾਫੀਕਲ ਡਿਟਰਮਿਨਿਜ਼ਮ, ਕਿ ਜਿਸ ਤਰ੍ਹਾਂ ਦੇ ਜੀਓਗ੍ਰਾਫੀ 'ਚ ਲੋਕ ਰਹਿੰਦੇ ਨੇ ਉੱਥੇ ਜਿਵੇਂ ਸੀਜ਼ਨ ਬਦਲਦੇ ਨੇ, ਉਹਨਾਂ ਸੀਜ਼ਨਾਂ ਦੇ ਹਿਸਾਬ ਨਾਲ ਨੇ ਇਹ ਤਿਉਹਾਰ ਅਸਲ ਦੇ ਵਿੱਚ।
ਹੂੰ ਜੀ ਜੀ।
ਕਿ ਗਰਮੀ ਦੀ ਸ਼ੁਰੂਆਤ, ਸਰਦੀ ਦੀ ਸ਼ੁਰੂਆਤ, ਸਰਦੀ ਦਾ ਐਂਡ ਕਹਿ ਲਓ, ਉਸ ਟਾਈਮ ਨੂੰ ਸੈਲੀਬ੍ਰੇਟ ਕਰਦੇ ਸੀ, ਕਿਉਂਕਿ ਮੁਸ਼ੱਕਤ ਭਰੀ ਜ਼ਿੰਦਗੀ ਹੁੰਦੀ ਸੀ ਬਹੁਤ।
ਹੂੰ ਹੂੰ
ਹੁਣ ਤਾਂ ਹੁਣ ਤਾਂ ਬਹੁਤ ਆ ਗਈਆਂ, ਪਹਿਲਾਂ ਤਾਂ ਖਾਣ ਪੀਣ ਰੋਜ਼ਮੱਰਾ ਦਾ ਪਾਣੀ ਹੀ ਕਈ ਵਾਰ ਬੜੀ ਦੂਰੋਂ ਦੂਰੋਂ ਲਿਆਉਣੇ ਪੈਂਦੇ ਸੀ।
ਹੂੰ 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 ਜੀ ਬਿਲਕੁਲ।
ਉਹਦੇ ਕਰਕੇ ਇੱਕ ਉਹਨਾਂ ਦੀ ਜ਼ਿੰਦਗੀ ਬੜੀ ਮੁਸ਼ੱਕਤ ਵਾਲੀ ਹੁੰਦੀ ਸੀ। ਫਿਰ ਉਹ ਵਿੱਚ ਦੀ ਇਹੋ ਜਿਹਾ ਸਮਾਂ ਜਦੋਂ ਚੇਂਜ ਆਉਂਦੀ ਸੀ ਤਾਂ ਇਕੱਠੇ ਹੋ ਕੇ ਨੱਚ ਕੇ ਗਾ ਕੇ ਮਤਲਬ ਉਹ ਕਰ ਲੈਂਦੇ ਸੀ। ਪਰ ਲੋਹੜੀ ਦਾ ਇਹ ਹੈ ਕਿਉਂਕਿ ਸਰਦੀਆਂ ਦਾ ਅੰਤ ਹੁੰਦਾ ਹੈ ਤੇ ਉਹਦੇ ਕਰਕੇ ਫਿਰ ਲੋਹੜੀ ਬਾਲੀ ਜਾਂਦੀ ਹੈ, ਧੂਣੀ ਲਾ ਕੇ ਵੱਡਾ ਧੂਣਾ, ਉਹਦੇ ਆਲੇ ਦੁਆਲੇ ਨੱਚਦੇ ਵੀ ਨੇ ਲੋਕ।
ਹੂੰ ਹੂੰ
ਜੇ ਤੁਸੀਂ ਦੁਨੀਆ ਦਾ ਵੀ ਇਤਿਹਾਸ ਦੇਖੋ ਨਾ, ਬਹੁਤ ਸਾਰੀ ਜਿਹੜੀ ਫੋਕ ਲੋਰ ਹੈ ਜਾਂ ਗੀਤ ਨੇ ਜਿਹੜੇ, ਉਹ ਅਸਲ ਵਿੱਚ ਸੌਂਗਸ ਅਰਾਊਂਡ ਫਾਇਰ ਕਹਿੰਦੇ ਨੇ ਉਹਨੂੰ, ਉਹ ਮਤਲਬ ਅੱਗ ਦੇ ਆਲੇ ਦੁਆਲੇ ਨੱਚਦਿਆਂ ਨਹੀਂ ਗਾਏ ਹੋਏ ਨੇ, ਕਿਉਂਕਿ ਸਰਦੀਆਂ ਬੜੀਆਂ ਔਖਾ ਕੰਮ ਹੁੰਦਾ ਸੀ।
ਹੂੰ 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 ਹੂੰ
ਆਪਣੇ ਠੀਕ ਹੈ, ਜਿਵੇਂ ਐਸਕੀਮੋ ਨੇ ਜਾਂ ਵੈਸਟਰਨ ਕੰਟਰੀਜ਼ ਨੇ, ਸਰਦੀਆਂ 'ਚ ਤਾਂ ਜੰਮ ਜਾਂਦੇ ਨੇ ਉੱਥੇ ਸਾਰੇ ਪਸ਼ੂ ਪੰਛੀ ਹਾਈਬਰਨੇਟ ਕਰ ਜਾਂਦੇ ਨੇ। ਸੋ ਇਹ ਸਭ ਕਸ਼ਟ ਵਾਲਾ ਸਮਾਂ ਹੁੰਦਾ ਇੱਕ ਕਿਸਮ ਦੇ ਨਾਲ।
ਹੂੰ ਹੂੰ
ਪਰ ਜਦੋਂ ਉਹਦਾ ਐਂਡ ਹੁੰਦਾ ਹੈ ਤਾਂ ਫਿਰ ਉਹਨੂੰ ਖੁਸ਼ੀ ਮਨਾਉਂਦੇ ਨੇ, ਬਾਹਰ ਹੌਲੀ ਹੌਲੀ ਨਿਕਲਦੇ ਨੇ। ਸੋ ਇਸੇ ਕਰਕੇ ਲੋਹੜੀ ਬੇਸਿਕਲੀ ਸਰਦੀਆਂ ਦੇ ਅੰਤ ਦਾ ਬੇਸਿਕਲੀ ਕਹਿ ਲਓ, ਸ਼ੁਰੂਆਤ ਕਹਿ ਲਓ। ਬੇਸਿਕਲੀ ਤਾਂ ਕਹਿੰਦੇ ਨੇ ਆਈ ਬਸੰਤ ਪਾਲਾ ਉਡੰਤ ਤਾਂ ਉਦੋਂ ਹੁੰਦਾ, ਪਰ ਇਹ ਐਂਡ ਹੈ, ਦਿਨ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਨੇ ਥੋੜ੍ਹੇ ਥੋੜ੍ਹੇ ਤੇ ਲੋਕ ਸੈਲੀਬ੍ਰੇਟ ਕਰਦੇ ਨੇ ਇਸ ਗੱਲ ਨੂੰ।
ਹੂੰ ਹੂੰ ਹੂੰ
ਪਰ ਇਹਦੇ ਨਾਲ ਬਹੁਤ ਸਾਰੀਆਂ ਸਟੋਰੀਆਂ ਜੁੜੀਆਂ ਹੋਈਆਂ ਨੇ।
ਹੂੰ ਜੀ।
ਤੋਂ ਮਾਘ ਦੂਜ ਪੋਹ ਖਤਮ ਹੋ ਜਾਂਦਾ, ਮਾਘ ਸ਼ੁਰੂ ਹੋ ਜਾਂਦਾ ਹੈ। ਨਾਰਥ India ਦੇ ਵਿੱਚ ਲਗਭਗ ਦਿੱਲੀ ਤੋਂ ਮੇਰਾ ਖਿਆਲ ਹੈ ਸਿਆਲਕੋਟ ਤੱਕ ਪੁਰਾਣੀ ਮਨਾਈ ਜਾਂਦੀ ਰਹੀ ਹੈ। ਪਰ ਇਹਦੇ 'ਚ ਫਿਰ ਇਹ ਹੈ ਕਿ ਅਕਬਰ ਦੇ ਟਾਈਮ ਇੱਕ ਖਾਸ ਜਿਹੜੀ ਚੇਂਜ ਆਈ ਕਿ ਕਿਸਾਨਾਂ ਨੇ ਬੜੀ ਵੱਡੀ ਬਗਾਵਤ ਕਰਤੀ ਸੀ ਉੱਧਰ, ਮਤਲਬ ਬਾਹਰ ਦੇ ਵਿੱਚ
ਹੂੰ ਹੂੰ ਸੰਦਰਬਾਰ ਜੀ।
ਕਰਤੀ ਸੀ। ਉਹਦੇ ਚੋਂ ਫਿਰ ਉੱਥੇ ਹੀਰੋ ਦੇ ਤੌਰ ਤੇ Dulla Bhatti, ਉਹਦੇ ਫਾਦਰ ਨੂੰ, ਉਹਦੇ ਦਾਦੇ ਨੂੰ ਉਹਨਾਂ ਨੇ ਟੰਗਤਾ, ਫਾਹੇ ਲਾਤਾ ਤੇ ਉਹ ਫਿਰ ਬੜਾ ਵੱਡਾ ਬਾਗੀ ਲੀਡਰ ਦੇ ਤੌਰ ਤੇ Dulla Bhatti ਹੋਇਆ।
ਹੂੰ ਹੂੰ ਹੂੰ
ਉਹਦੇ 'ਚ ਫਿਰ ਇਹ ਹੈ ਕਿ ਉਹਨੇ ਸੁਧਾਰ ਬਹੁਤ ਕਰੇ, ਸਮਾਜਿਕ ਸੁਧਾਰ, ਉਹ ਪਾਪੂਲਰ ਹੀਰੋ ਸੀਗਾ, ਉਹਦੇ ਨਾਲ ਵੀ ਜੁੜੀ ਹੋਈ ਹੈ, ਬਹੁਤ ਸਾਰੀਆਂ ਸਟੋਰੀਆਂ ਜੁੜੀਆਂ ਹੋਈਆਂ ਨੇ। ਇਹ ਹੈ ਕਿ ਉਹ ਇੱਕ ਤਾਂ ਸਟੋਰੀ ਇਹ ਹੈ ਕਿ ਉਹ ਇੱਧਰੋਂ ਔਰਤਾਂ ਨੂੰ ਚੱਕ ਕੇ ਮਿਡਲ ਈਸਟ ਦੇ ਵਿੱਚ ਗੁਲਾਮ ਦੇ ਤੌਰ ਤੇ ਵੇਚ ਦਿੰਦੇ ਸੀ।
ਹੂੰ ਜੀ।
ਉਹਨੇ ਛੁਡਾਈਆਂ ਦੋ ਲੜਕੀਆਂ ਸੁੰਦਰੀ ਤੇ ਮੁੰਦਰੀ, ਉਹਨਾਂ ਦੇ ਵਿਆਹ ਕੀਤੇ। ਇਸ ਕਰਕੇ ਗਾਇਆ ਜਾਂਦਾ ਹੈ ਸੁੰਦਰ ਮੁੰਦਰੀ ਹੋ ਤੇਰਾ ਕੌਣ ਵਿਚਾਰਾ ਹੋ Dulla Bhatti ਵਾਲਾ
ਹੂੰ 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 ਜੀ ਜੀ ਜੀ।
ਵਿਆਹੀ ਹੋ। ਉਹਨੇ ਫਿਰ ਵਿਆਹ ਕੀਤਾ ਉਹਨਾਂ ਕੁੜੀਆਂ ਦੇ। ਇੱਕ ਸਟੋਰੀ ਇਹ ਹੈ। ਇੱਕ ਸਟੋਰੀ ਇਹ ਸੀ ਕਿ ਲੋਕਲ ਕੋਈ ਜ਼ਾਲਮ ਜਿਹੜਾ ਚੌਧਰੀ ਸੀ, ਉਹ ਜ਼ਬਰਦਸਤੀ ਕਿਸੇ ਪੰਡਤ ਦੀਆਂ ਦੋ ਬੱਚੀਆਂ ਸੀ ਸੁੰਦਰੀ ਮੁੰਦਰੀ, ਉਹਨਾਂ ਨੂੰ ਵਿਆਹੁਣਾ ਚਾਹੁੰਦਾ ਸੀ, ਜਾਂ ਉਹ ਨੇ ਰੋਕੀ।
ਹੂੰ ਹੂੰ
ਮਤਲਬ ਇੱਕ ਇਹ ਸਟੋਰੀ ਹੈ। ਇੱਕ ਇਹ ਹੈ ਕਿ ਉਹਦੇ ਵਿਆਹ ਕਰਤਾ, ਪਰ ਉਹ ਲਾਲਚੀ ਸੀ, ਸਹੁਰੇ ਉਹਨਾਂ ਨੇ ਮਤਲਬ ਮੰਗਿਆ ਉਹਦੇ ਤੋਂ ਦਾਜ ਵਗੈਰਾ, ਤੇ ਦੁੱਲੇ ਨੇ ਫਿਰ ਪੱਲਾ ਪਾ ਕੇ ਘਰ ਘਰ ਮੰਗਿਆ, ਇਹ ਭੁੱਖੇ ਨੇ, ਉਹਨੂੰ ਆਪਾਂ ਦੇਣ ਲਈ ਕਰੀਏ।
ਹੂੰ ਹੂੰ ਜੀ।
ਇਸ ਕਰਕੇ ਉਹ ਕਹਿੰਦੇ ਨੇ ਦੁੱਲੇ ਧੀ ਵਿਆਹੀ ਹੋ ਸੇਰ ਸ਼ੱਕਰ ਪਾਈ ਹੋ, ਕਰਕੇ ਬੱਚੇ ਮੰਗਣ ਜਾਂਦੇ ਨੇ ਘਰੋਂ ਘਰੀ।
ਹੂੰ ਬਿਲਕੁਲ ਜੀ।
ਮਤਲਬ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪਰੰਪਰਾਵਾਂ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਔਰਤਾਂ ਦੀ ਪ੍ਰੋਟੈਕਸ਼ਨ ਦੇ ਨਾਲ, ਆਜ਼ਾਦੀ ਦੇ ਨਾਲ ਕਹਿ ਲਓ। ਪਰ ਸਾਡੇ ਥੋੜ੍ਹਾ ਜਿਹਾ ਸਿਗਨੀਫੀਕੈਂਸ ਹੋਰ ਹੋ ਜਾਂਦਾ ਲੋਹੜੀ ਦਾ ਕਿ ਕਿਉਂਕਿ ਸਿੱਖ ਇਤਿਹਾਸ ਨਾਲ ਵੀ ਜੁੜ ਜਾਂਦੀ ਹੈ। ਮਾਘੀ ਦਾ ਮਤਲਬ ਮੁਕਤਸਰ ਵਾਲਿਆ ਜਿਹੜਾ ਹੈ ਕਹਿ ਲਓ, ਮੁਕਤਸਰ 'ਤੇ ਜਾ ਕੇ ਯਾਤਰਾ ਐਂਡ ਹੁੰਦੀ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਉੱਥੋਂ ਨਿਕਲੇ, ਪੋਹ ਦਾ ਸਾਰਾ ਮਹੀਨਾ ਹੀ ਸਿੱਖਾਂ ਲਈ ਤਾਂ ਇੰਪੋਰਟੈਂਟ ਹੋ ਜਾਂਦਾ।
ਹੂੰ ਹੂੰ
ਉਹ ਵੀ ਇੱਕ ਹਿੱਸਾ ਇਹਦੇ 'ਚ ਮਤਲਬ ਜੁੜ ਜਾਂਦਾ ਕਿ ਐਂਡ ਹੈ, ਫਿਰ ਮਾਘੀ ਨੂੰ ਉੱਥੇ ਨਹਾਉਂਦੇ ਨੇ, ਕਾਨਫਰੰਸ ਹੁੰਦੀ ਹੈ ਲਾਸਟ ਦੇ ਵਿੱਚ।
ਹੂੰ ਹੂੰ ਡਾਕਟਰ ਸਾਹਿਬ, ਇੱਥੇ ਜਿਵੇਂ ਆਮ ਤੌਰ ਤੇ ਮਾਘੀ ਤੋਂ ਇੱਕ ਦਿਨ ਪਹਿਲਾਂ ਲੋਹੜੀ ਹੁੰਦੀ ਹੈ ਪਹਿਲੀ ਰਾਤ, ਪਰ ਐਤਕੀ ਵਿੱਚ ਖੱਪਾ ਹੈ, ਇਹ ਵੀ ਇੱਕ ਵੱਖਰੀ ਗੱਲ ਆ ਰਹੀ ਹੈ।
ਤੋ ਇਹ ਜੀ ਇਹ ਥੋੜਾ ਕੈਲੰਡਰ ਦਾ ਰੌਲਾ ਹੈ। ਅਸਲ ਦੇ ਵਿੱਚ ਇਹ ਕਹਿੰਦੇ ਨੇ ਕਿ ਡੇਢ ਸੌ ਸਾਲ ਬਾਅਦ ਨਾ ਵੀ ਇੱਕ ਦਿਨ ਬਦਲ ਜਾਂਦਾ। ਪਹਿਲਾਂ ਕਹਿੰਦੇ ਬਾਰਾਂ ਤਰੀਕ ਦੀ ਲੋਹੜੀ ਹੁੰਦੀ ਸੀ, ਫਿਰ ਕਹਿੰਦੇ ਤੇਰਾਂ ਦੀ ਹੋਣ ਲੱਗ ਗਈ, ਹੁਣ ਕਹਿੰਦੇ ਐਤਕੀ ਚੌਦਾਂ ਦੀ ਹੈ ਤੇ ਪੰਦਰਾਂ ਦੀ ਮਾਘੀ ਹੈ।
ਹੂੰ
ਇਹ ਹੋਇਆ ਅਸਲ 'ਚ ਕਨਫਿਊਜ਼ਨ ਹੋਇਆ, ਅੰਗਰੇਜ਼ਾਂ ਨੇ ਆ ਕੇ ਨਾ ਸੋਲਰ ਕੈਲੰਡਰ ਜਿਹੜਾ ਸੂਰਜ ਦੇ ਹਿਸਾਬ ਨਾਲ ਘੁੰਮਦੇ ਨੇ ਗ੍ਰਹਿ, ਉਹ ਲਾਗੂ ਕਰਤਾ।
ਹੂੰ ਅੱਛਾ ਜੀ।
ਪਰ ਜਿਹੜਾ ਪੁਰਾਣੇ ਕੈਲੰਡਰ ਨੇ, ਜਿਹਨੂੰ ਲੂਨਰ ਕੈਲੰਡਰ ਕਹਿੰਦੇ ਆ, ਜਿੰਨੇ ਸਾਡੇ ਤਿਉਹਾਰ ਨੇ ਉਹਦੇ ਨਾਲ ਚੱਲਦੇ ਨੇ।
ਹੂੰ ਹੂੰ ਠੀਕ।
ਜਿਹੜਾ ਖੇਤੀ ਦਾ ਕੰਮ ਹੁੰਦਾ ਸੀ, ਖੇਤੀ ਦੇ ਜਿਹੜੇ ਦਿਨ ਗਿਣੇ ਜਾਂਦੇ ਸੀ ਨਾ, ਮਤਲਬ ਚਾਨਣ ਪੱਖ ਤੇ ਹਨੇਰ ਪੱਖ, ਪੰਦਰਾਂ ਪੰਦਰਾਂ ਦਿਨਾਂ ਦੇ ਮਹੀਨਿਆਂ ਦੇ ਜਿਹੜੇ ਗਿਣਦੇ ਸੀ, ਉਹ ਅਸਲ 'ਚ ਚੰਦਰਮਾ ਦੇ ਹਿਸਾਬ ਨਾਲ ਗਿਣਿਆ ਜਾਂਦਾ ਸੀ।
ਹੂੰ ਹੂੰ
ਖੇਤੀ ਦਾ ਖੇਤੀ ਜਿੰਨੀਆਂ ਵੀ ਸਭਿਅਤਾਵਾਂ ਨੇ ਉਹਨਾਂ 'ਚ ਚੰਦਰਮਾ ਵਾਲਾ ਜਿਹੜਾ ਕੈਲੰਡਰ ਹੈ ਉਹ ਲਾਗੂ ਹੁੰਦਾ ਹੈ।
ਹੂੰ
ਪਰ ਇਹ ਹੌਲੀ ਹੌਲੀ ਗ੍ਰਿਗੋਰੀਅਨ ਕੈਲੰਡਰ ਇਹਨੂੰ ਕਹਿੰਦੇ ਨੇ।
ਹੂੰ ਹੂੰ ਹੂੰ
ਅੰਗਰੇਜ਼ ਜਦੋਂ ਆਏ ਫਿਰ ਨੇਚਰਲੀ ਜਿਹਦਾ ਸਿੱਕਾ ਚੱਲਦਾ, ਕਹਿੰਦੇ ਉਹਦਾ ਹੀ ਕੈਲੰਡਰ ਚੱਲਦਾ ਭਾਈ, ਉਹਦਾ ਹੀ ਰਾਜ ਚੱਲਦਾ। ਸੋ ਉਹ ਉਹ ਕਨਫਿਊਜ਼ਨ ਹੋ ਜਾਂਦਾ ਹੈ ਕਿਉਂਕਿ ਉਹ ਕਾਫੀ ਸਮੇਂ ਬਾਅਦ ਫਿਰ ਬਦਲਦਾ ਹੈ, ਇਸ ਕਰਕੇ ਦਾ ਵਕਫਾ ਆ ਜਾਂਦਾ ਹੈ।
ਹੂੰ ਹੂੰ ਜੀ
ਐਤਕੀ ਵੀ ਇਹ ਕਨਫਿਊਜ਼ਨ ਹੈ, ਐਤਕੀ ਉਹ ਕਹਿ ਰਹੇ ਨੇ ਸੋਲਰ ਕੈਲੰਡਰ ਦੇ ਹਿਸਾਬ ਨਾਲ ਚੌਦਾਂ ਦੀ ਹੈ ਲੋਹੜੀ,
ਹੂੰ ਜੀ
ਕਿ ਤੇਰਾਂ ਦੀ ਹੁੰਦੀ ਹੈ। ਇਸ ਤਰ੍ਹਾਂ ਤੁਸੀਂ ਦੇਖੋ ਨਾ, ਵਿਸਾਖੀ ਵੀ ਕਈ ਵਾਰ ਹੁਣ ਅੱਜ ਕੱਲ੍ਹ ਨਾ ਚੌਦਾਂ ਨੂੰ ਕਹਿੰਦੇ ਨੇ,
ਹੂੰ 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 ਹੂੰ
ਕਿਉਂਕਿ ਬੇਸਿਕਲੀ ਤੇਰਾਂ ਦੀ ਹੁੰਦੀ ਹੈ, ਕਿਉਂਕਿ ਜੇ ਤੁਸੀਂ ਚੰਦਰਮਾ ਦੇ ਹਿਸਾਬ ਨਾਲ ਦਿਨ ਗਿਣੋ ਤਾਂ ਉਹ ਪੂਰੇ ਫਿੱਟ ਉਵੇਂ ਹੀ ਹੁੰਦੇ ਨੇ। ਉਹ
ਕਹਿਣ ਦਾ ਭਾਵ ਕਿ ਅੰਗਰੇਜ਼ਾਂ ਨੇ ਜਿਹੜਾ ਕੈਲੰਡਰ ਬਦਲਿਆ ਉਹ ਸੋਲਰ ਤੇ ਚੰਦਰਮਾ ਨੂੰ ਉਹਨਾਂ ਨੇ ਹਟਾਉਣ ਦੀ ਕੋਸ਼ਿਸ਼ ਕੀਤੀ, ਮਿਟਾਉਣ ਦੀ, ਦੁਬਾਰਾ ਫਿਰ ਇੱਕ ਇੱਕ ਦੁਬਾਰਾ ਫਿਰ ਕਹਿਣ ਦਾ ਭਾਵ ਚੰਦਰਮਾ ਵਾਲੇ ਕੈਲੰਡਰ ਨੂੰ ਲੋਕ ਅਪਣਾਉਣ ਦੀ ਵੀ ਕੋਸ਼ਿਸ਼ ਕਰ ਰਹੇ ਨੇ, ਤਾਂ ਹੀ ਨਾ ਦੋ ਦੋ ਤਿਉਹਾਰ।
ਅਸਲ ਦੇ ਵਿੱਚ ਪਤਾ ਕੀ ਹੈ ਭਿੰਡਰ ਸਾਹਿਬ, ਜਿਹੜਾ ਕੈਲੰਡਰ ਹੈ ਨਾ, ਐਕਚੁਅਲੀ ਸਮੇਂ ਨੂੰ ਗਿਣਨਾ ਕਹਿ ਲਓ, ਇਹ ਬਹੁਤ ਸਾਰੀਆਂ ਪਰੰਪਰਾਵਾਂ ਨੇ, ਜਿਵੇਂ ਬਿਕਰਮੀ ਕੈਲੰਡਰ ਹੈ, ਮੁਸਲਮਾਨਾਂ ਦਾ ਆਪਣਾ ਕੈਲੰਡਰ ਹੈ, ਆਪਾਂ ਨਾਨਕਸ਼ਾਹੀ ਦਾ ਵੀ ਆਪਣੇ ਵੀ ਚੱਲਿਆ ਇਹ, ਅਸੀਂ ਜਾਂ ਏ ਡੀ ਜਾਂ ਬੀ ਸੀ ਕਹਿੰਦੇ ਨੇ, ਬਿਫੋਰ ਕ੍ਰਾਈਸਟ ਆਫਟਰ ਡੈਥ, ਮਤਲਬ ਇਹ ਬੇਸਿਕਲੀ ਇਹ ਸੱਭਿਆਚਾਰਕ ਡੋਮੀਨੈਂਸ ਦੀ ਗੱਲ ਹੈ।
ਹੂੰ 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 ਜੀ
ਜਿਹੜੇ ਲੋਕਲ ਲੋਕ ਨੇ ਉਹ ਆਪਣੇ ਤੌਰ ਤੇ ਜਿਹੜੀ ਗਿਣਤੀ ਮਿਣਤੀ ਕਰਦੇ ਨੇ, ਮਤਲਬ ਸਾਡੇ ਜਿਹੜੀ ਮਤਲਬ ਉਹ ਪੰਦਰਾਂ ਦਿਨਾਂ ਵਾਲਾ ਹੀ ਚੱਲਦਾ ਅਸਲ ਦੇ ਵਿੱਚ।
ਹੂੰ ਹੂੰ
ਐਸਟ੍ਰੋਲੋਜੀ 'ਚ ਜੇ ਤੁਸੀਂ ਦੇਖੋਗੇ ਤਾਂ ਉਹੀ ਉਹ ਮੰਨੇ ਜਾਂਦੇ ਨੇ, ਮਹੂਰਤ ਉਹਦੇ ਹਿਸਾਬ ਨਾਲ ਹੀ ਕੱਢੇ ਜਾਂਦੇ ਨੇ। ਸੋ ਤਾਂ ਇੱਕ ਜਿਵੇਂ ਉਹਨਾਂ ਨੇ ਆਪਣੀ ਭਾਸ਼ਾ ਲਾਗੂ ਕਰਤੀ, ਅੰਗਰੇਜ਼ੀ ਲਾਗੂ ਕਰਤੀ, ਉਵੇਂ ਹੀ ਆਪਣਾ ਕੈਲੰਡਰ ਵੀ ਲਾਗੂ ਕਰਨਾ ਸੀ, ਕਿਉਂਕਿ ਹਰ ਇੱਕ ਨੂੰ ਲੱਗਦਾ ਹੈ, ਜਿਹੜੇ ਗਰੁੱਪ ਰਹਿੰਦੇ ਨੇ ਦੁਨੀਆ ਭਰ ਦੇ, ਹਰ ਇੱਕ ਨੂੰ ਲੱਗਦਾ ਵੀ ਸਾਡਾ ਸੱਭਿਆਚਾਰ ਸਭ ਤੋਂ ਵਧੀਆ, ਸਾਡਾ ਖਾਣਾ, ਸਾਡਾ ਪਹਿਰਾਵਾ, ਸਾਡੀ ਬੋਲੀ ਸਭ ਤੋਂ ਉੱਤਮ ਹੈ।
ਹੂੰ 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 ਜੀ ਹੂੰ ਹੂੰ ਹੂੰ
ਇਹ ਹੁੰਦਾ ਵੈਸੇ ਨੇ ਉਹ ਨਿਕਲੀ ਤਾਂ ਅਸਲ 'ਚ ਲੋੜਾਂ 'ਚੋਂ ਹੁੰਦੀ ਹੈ।
ਹੂੰ ਨੈਚੁਰਲ ਹੂੰ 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 ਹੂੰ
ਹੁਣ ਆਪਣੇ ਜਿਹੜਾ ਮੰਤਰ ਵੀ ਪੜ੍ਹਦੇ ਨੇ ਨਾ, ਵੀ ਦੇਖੋ ਦਲਿੱਦਰ ਪਿਆ ਹੁੰਦਾ ਠੰਡ ਦੇ ਵਿੱਚ ਪੂਰਾ, ਜਦੋਂ ਲੋਹੜੀ ਬਾਲਦੇ ਨੇ ਤਾਂ ਉਹ ਤੇ ਤਿਲ ਚੌਲੀ ਪਾਉਂਦੇ, ਆਪਾਂ ਕਹਿੰਦੇ ਹਾਂ ਵੀ ਵੀ ਸਿਰ ਆਏ ਦਲਿੱਦਰ ਜਾਏ, ਦਲਿੱਦਰ ਦੇ ਚੁੱਲ੍ਹੇ ਪਾਏ।
ਹੂੰ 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 ਹੂੰ
ਕਿਉਂਕਿ ਫਾਇਰ ਦਾ ਜਿਹੜਾ ਹੈ ਨਾ ਇਹ ਬਹੁਤ ਵੱਡਾ ਇਨਕਲਾਬ ਸੀਗਾ। ਦੇਖੋ, ਜਾਨਵਰਾਂ ਨਾਲੋਂ ਸਾਡਾ ਜਿਹੜਾ ਫਰਕ ਪਿਆ ਉਹ ਅੱਗ ਨਾਲ ਪਿਆ।
ਹੂੰ, ਅੱਛਾ ਜੀ।
ਜਦੋਂ ਅਸੀਂ ਅੱਗ ਦੀ ਖੋਜ ਕਰ ਲਈ ਨਾ, ਸੱਭਿਅਤਾ ਤਾਂ ਸ਼ੁਰੂ ਹੋਈ ਹੈ ਅਸਲ ਦੇ ਵਿੱਚ।
ਓਕੇ। ਹੂੰ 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 ਹੂੰ
ਜਾਨਵਰ ਹੀ ਹੋਣਾ ਸੀ। ਜਦੋਂ ਬੰਦਾ ਅੱਗ ਲੱਭ ਗਈ ਤਾਂ ਉਹਨੇ ਟਾਈਮ ਬਦਲ ਗਿਆ ਉਹਦੇ ਨਾਲ। ਦੇਖੋ, ਅਦਰਵਾਈਜ਼ ਤਾਂ ਰਾਤ ਜਦੋਂ ਪੈ ਗਈ ਤਾਂ ਸਾਰੇ ਜਾਨਵਰ ਸੌਂ ਜਾਂਦੇ ਨੇ, ਸਿਰਫ ਜਾਗਦੇ ਜਿਹੜੇ ਰਾਤ ਨੂੰ ਸ਼ਿਕਾਰ ਕਰਦੇ ਨੇ, ਜਿਹਨਾਂ ਨੂੰ ਰਾਤ ਨੂੰ ਕੁਦਰਤ ਨੇ ਦੇਖਣ ਲਾਇਆ ਹੋਇਆ, ਚਾਹੇ ਉਹ ਚਮਗਿੱਦੜਾਂ ਨੇ ਚਾਹੇ ਬਿੱਲੀਆਂ ਨੇ।
ਹੂੰ ਬਿਲਕੁਲ। ਹੂੰ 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 ਜੀ।
ਬੰਦੇ ਦੀ ਮਤਲਬ ਜਿਹੜਾ ਜੀਵਨ ਹੈ ਉਹ ਸੂਰਜ ਚੜ੍ਹਨ ਦੇ ਨਾਲ ਤੇ ਛਿਪਣ ਨਾਲ ਜੁੜਿਆ ਹੋਇਆ ਸੀ ਜਾਨਵਰਾਂ ਦੀ ਤਰ੍ਹਾਂ।
ਹੂੰ ਬਿਲਕੁਲ ਬਿਲਕੁਲ।
ਅੱਗ ਦੇ ਨਾਲ ਕੀ ਹੋਇਆ ਕਿ ਅਸੀਂ ਉਹ ਬਦਲਤਾ ਸਾਰਾ।
ਹੂੰ
ਆ ਗਈ, ਫਿਰ ਅਸੀਂ ਧੂਣੀਆਂ ਲਾਉਣੀਆਂ ਸ਼ੁਰੂ ਕਰ ਲਈਆਂ, ਫੂਡ ਹੈ ਜਿਹੜਾ ਪਕਾ ਕੇ ਖਾਣਾ ਸ਼ੁਰੂ ਕਰ ਲਿਆ। ਪਹਿਲਾਂ ਤਾਂ ਕੱਚਾ ਹੀ ਖਾਂਦੇ ਹੋਣਗੇ ਨਾ।
ਹੂੰ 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 ਬਿਲਕੁਲ।
ਤੇ ਐਂਥਰੋਪੋਲੋਜੀ 'ਚ ਬੜੀ ਰਿਸਰਚ ਹੋਈ, ਸਾਡੇ ਬੜਾ ਵੱਡਾ ਇੱਕ ਲੈਵੀ ਸਟਰਾਸ ਹੋਇਆ, ਉਹਨੇ ਇਹਦੇ ਉੱਪਰ ਕਿਤਾਬਾਂ ਲਿਖੀਆਂ ਨੇ ਰਾਅ ਐਂਡ ਕੁਕਡ, ਕਿ ਕੱਚੇ ਤੇ ਪੱਕੇ ਖਾਣੇ ਦੇ ਨਾਲ ਫਰਕ ਕਿਵੇਂ ਪਿਆ, ਕਿਵੇਂ ਅਸੀਂ ਜਾਨਵਰਾਂ ਤੋਂ ਵੱਖ ਹੋ ਗਏ।
ਹੂੰ
ਫਿਰ ਸਟੋਰ ਕਰਨ ਲੱਗ ਗਏ ਖਾਣਾ।
ਹੂੰ ਜੀ।
ਬੜੀ ਮਿਥਿਹਾਸ ਹੈ ਇਹ 'ਚ ਵੀ ਦੇਵਤਿਆਂ ਦਾ ਇੱਕ ਪ੍ਰੋਮੀਥੀਅਸ ਦੀ ਮਿਥ ਹੈ, ਉਹ ਕਹਿੰਦੀ ਅੱਗ ਪਹਿਲਾਂ ਉੱਪਰ ਸੁਰਗ 'ਚ ਹੁੰਦੀ ਸੀ, ਉਹ ਕਹਿੰਦੇ ਉੱਪਰ ਲਿਆ ਕੇ ਉਹਨੇ ਬੰਦਿਆਂ ਨੂੰ ਦੇ ਦਿੱਤੀ ਇੱਕ ਦੇਵਤੇ ਨੇ।
ਹੂੰ
ਦੇਵਤਿਆਂ ਨੇ ਮਤਲਬ ਸਜ਼ਾ ਦਿੱਤੀ ਵੀ ਤੂੰ ਇਹ ਕੀ ਪੁੱਠਾ ਕੰਮ ਕਰਤਾ, ਇਹ ਬੰਦੇ ਤਾਂ ਮਤਲਬ ਇਹਦੇ ਨਾਲ ਜਾਗਰਤ ਹੋ ਜਾਣਗੇ ਬਹੁਤ ਜ਼ਿਆਦਾ।
ਹੂੰ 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 ਜੀ।
ਅੱਜ ਜਿਹੜਾ ਗਿਆਨ ਦੀ ਅਗਨੀ ਲਿਆ ਕੇ ਲੋਕਾਂ ਨੂੰ ਦਿੰਦਾ ਹੈ, ਉਹਦੇ ਖਿਲਾਫ ਹੀ ਹੋ ਜਾਂਦੇ ਨੇ ਨਾ ਦੂਜੇ।
ਹੂੰ ਐਕਚੁਅਲੀ ਹੂੰ
ਜੇ ਬ੍ਰਾਹਮਣਾਂ ਤੋਂ ਕੋਈ ਸੰਸਕ੍ਰਿਤ ਲੈ ਕੇ ਸ਼ੂਦਰਾਂ ਨੂੰ ਸਿਖਾਊਗਾ ਤਾਂ ਉਹਦੇ ਖਿਲਾਫ ਹੀ ਹੋਣਗੇ।
ਹੂੰ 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 ਹੂੰ
ਕੋਈ ਅੱਗ ਦਾ ਜਿਹੜਾ ਸਿਗਨੀਫੀਕੈਂਸ ਹੈ, ਨੌਲੇਜ ਦੇ ਤੌਰ ਤੇ ਕਹਿ ਲਓ, ਗਿਆਨ ਦੇ ਤੌਰ ਤੇ ਕਹਿ ਲਓ, ਸਮੇਂ ਨੂੰ ਮਾਰਕ ਕਰਨ ਦੇ ਤੌਰ ਤੇ ਕਹਿ ਲਓ। ਇਸੇ ਕਰਕੇ ਤੁਸੀਂ ਦੇਖੋਗੇ ਕਿ ਹਰ ਇੱਕ ਰਿਚੁਅਲ ਹੈ ਜਿਹੜੀ ਉਹ ਅਗਨੀ ਤੋਂ ਸ਼ੁਰੂ ਹੁੰਦੀ ਹੈ। ਅਸੀਂ ਵੀ ਜੋਤ ਬਾਲਦੇ ਹਾਂ,
ਹੂੰ ਹਾਂ ਬਿਲਕੁਲ ਜੀ।
ਮਤਲਬ ਦੀਵਾ ਬਾਲਿਆ ਜਾਊਗਾ ਹਰ ਜਗ੍ਹਾ ਤੇ।
ਹੂੰ ਹਾਂ ਹਾਂ ਹਾਂ
ਉਹ ਚਲੋ ਬਿਜਲੀ ਆ ਗਈ ਹੈ, ਬਿਜਲੀ ਨੇ ਆ ਕੇ ਤਾਂ ਰੰਗ ਢੰਗੇ ਹੀ ਬਦਲਤੇ ਸਾਰੇ, ਪਰ ਬਹੁਤ ਮਹੱਤਤਾ ਸੀ ਇਹਦੀ ਪੂਜਾ ਹੁੰਦੀ।
ਹੂੰ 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 ਹੂੰ। ਹਾਂ ਬਿਲਕੁਲ, ਦੁਨੀਆ 'ਚ ਕਈ ਮਿਸਾਲਾਂ ਜਿਹੜੀਆਂ ਕੰਟੀਨਿਊ ਜਗਦੀਆਂ ਨੇ, ਜਿਨ੍ਹਾਂ 'ਚ ਓਲੰਪਿਕ ਮਿਸਾਲ ਜਾਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਵੱਖ-ਵੱਖ ਧਰਮਾਂ ਦੀਆਂ।
ਇਸੇ ਕਰਕੇ ਇਸੇ ਕਰਕੇ ਪਿਉਰੀਫਾਈ ਕਰਨ ਦੇ ਲਈ ਹਰ ਚੀਜ਼ ਦੀ ਅੱਗ ਵਰਤੀ ਜਾਂਦੀ ਸੀ। ਆਪਣੇ ਕ੍ਰਮੇਸ਼ਨ ਤਾਂ ਹੀ ਕਰਦੇ ਨੇ ਡੈੱਡ ਬੋਡੀ ਦੀ, ਜਿਹੜੀ ਕਹਿੰਦੇ ਨੇ ਈਸ਼ਰ ਦੀ ਜੜ, ਮਤਲਬ ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਚੁੱਲ੍ਹੇ ਪਾਉਣ ਦਾ ਮਤਲਬ ਦਲਿੱਦਰ ਖਤਮ ਹੋ ਜਾਂਦਾ ਅੱਗ ਦੇ ਨਾਲ।
ਹੂੰ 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 ਜੀ ਜੀ।
ਇਸੇ ਕਰਕੇ ਆਪਾਂ ਤਿਲ ਚੌਲੇ ਪਾਉਂਦੇ ਹਾਂ। ਮਤਲਬ ਬਹੁਤ ਗਹਿਰੇ ਅਰਥ ਨੇ ਵੈਸੇ ਤਾਂ, ਅਸੀਂ ਤਾਂ ਪਰ ਉਹ ਕਿਉਂਕਿ ਉਹ ਰਿਵਾਜ ਚੱਲੀ ਜਾਂਦਾ ਸੀ, ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਈ ਵਾਰੀ ਕਰਦੇ। ਪਰ ਬੰਦੇ ਦੀ ਸਟਰਗਲ ਬਹੁਤ ਵੱਡੀ ਹੈ।
ਹੂੰ
ਮਤਲਬ ਇਹ ਲੋਹੜੀ ਦਾ ਜਿਹੜਾ ਤਿਉਹਾਰ ਹੈ ਜਾਂ ਅੱਗ ਦੀ ਜਿਹੜੀ ਪੂਜਾ ਹੈ ਜਾਂ ਕਹਿ ਲਓ ਇਸ ਸਮੇਂ ਦਾ ਇਹ ਚੁਣਨਾ ਹੈ, ਇਹ ਆਪਣੇ ਆਪ ਸਾਡੇ ਮਤਲਬ ਸਦੀਆਂ ਤੋਂ ਚੱਲਿਆ ਹੋਇਆ, ਸਦੀਆਂ ਦੇ ਤਜਰਬੇ ਚੋਂ ਨਿਕਲੀਆਂ ਹੋਈਆਂ ਚੀਜ਼ਾਂ ਨੇ।
ਹੂੰ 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 ਬਿਲਕੁਲ ਬਿਲਕੁਲ। ਜਿਵੇਂ ਦੁੱਲਾ ਇਹਦੇ ਵਿੱਚ ਬੜਾ ਨਾਇਕ ਹੋ ਕੇ ਉੱਭਰ ਕੇ ਸਾਹਮਣੇ ਆਉਂਦਾ, ਭਾਵੇਂ ਕਿ ਇਹ ਸ਼ੁਰੂਆਤ ਦਾ ਦੌਰ ਨਹੀਂ ਇਹ ਲੋਹੜੀ ਦੀ ਕਹਾਣੀ ਦੇ ਵਿੱਚ ਦੁੱਲੇ ਦਾ, ਪਰੰਤੂ ਅੱਜ ਦੀ ਘੜੀ ਦੇ ਵਿੱਚ ਇਹ ਬੜਾ ਪ੍ਰਚਲਿਤ ਹੈ।
ਬਿਲਕੁਲ ਜੀ ਬਿਲਕੁਲ, ਉਹਨੇ ਫਿਰ ਲੋਹੜੀ ਨੂੰ ਚੁਣਿਆ ਨਾ, ਲੋਹੜੀ ਦਾ ਮੌਕਾ ਚੁਣਿਆ ਉਹਨੇ ਇਹ ਦਿਖਾਉਣ ਦੇ ਲਈ ਕਿ ਔਰਤਾਂ ਨੂੰ ਕਿਵੇਂ ਪ੍ਰੋਟੈਕਟ ਕਰਨਾ ਹੈ, ਕਿਵੇਂ ਬਚਾਉਣਾ ਹੈ, ਕਿਵੇਂ ਡਿਊਟੀ ਹੈ, ਜਿਹੜਾ ਬੰਦਾ ਮੋਤਬਰ ਹੈ, ਜਿਹੜਾ ਲੀਡਰ ਹੈ, ਉਹ ਕਿਵੇਂ ਜਿਹੜਾ ਬਿਲਕੁਲ ਇੱਕ ਗਰੀਬ ਨੂੰ, ਕਮਜ਼ੋਰ ਨੂੰ ਇਨਸਾਫ ਦੇਣ ਦਾ ਤਰੀਕਾ ਕੀ ਹੈ।
ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਇਹ ਆਪਣੇ ਇਸ ਕਰਕੇ।
ਐਕਚੁਅਲੀ ਆਮ ਤੌਰ ਤੇ ਆਮ ਤੌਰ ਤੇ ਰਾਜੇ ਦੇ ਖਿਲਾਫ ਜਦੋਂ ਕੋਈ ਬਗਾਵਤ ਹੁੰਦੀ ਹੈ, ਉਸ ਬਗਾਵਤ ਦਾ ਜਿਹੜਾ ਮੋਢੀ ਬਾਗੀ ਜਿਹਨੂੰ ਕਿਹਾ ਜਾਂਦਾ ਹੈ, ਤਾਂ ਉਹ ਫਿਰ ਰਾਜੇ ਦੇ ਬਾਗੀ ਦੇ ਵਿੱਚ ਪਬਲਿਕ ਕੋਈ ਫਰਕ ਨਹੀਂ ਸਮਝਦੀ। ਉਹ ਇਦਾਂ ਕਿ ਦੁੱਲਾ ਵੀ ਇਸ ਤਰ੍ਹਾਂ ਨਾਇਕ ਬਣ ਕੇ ਸਾਹਮਣੇ ਆਇਆ। ਪਰ ਅਕਬਰ ਨਾਲ ਮੇਨ ਪੰਗਾ ਕੀ ਪੈ ਗਿਆ ਦੁੱਲੇ ਦਾ, ਕਿਉਂਕਿ ਇਹ ਬੜੀ ਇੰਨੀ ਦਿਨੀ ਕਹਾਣੀ ਉੱਠਦੀ ਹੈ।
ਦੇਖੋ ਜੀ, ਬੁਨਿਆਦੀ ਗੱਲ ਤਾਂ ਇਹ ਸੀਗੀ ਕਿ ਉਹ ਮਾਮਲਾ ਲੁੱਟਦੇ ਸੀਗੇ, ਮਾਮਲਾ ਜ਼ਿਆਦਾ ਚੌਧਰੀ ਕਰਦੇ ਸੀ, ਇਹਨਾਂ ਨੇ ਦੇਣ ਤੋਂ ਨਾ ਕਰਤੀ ਸੀ। ਚੌਧਰੀ ਸੀ ਉਸ ਇਲਾਕੇ ਦੇ, ਰਾਜਪੂਤ ਸੀਗੇ, ਰਾਜਸਥਾਨ ਤੋਂ ਬਹੁਤ ਸਾਰੇ ਰਾਜਪੂਤ ਜਾ ਕੇ ਇਸ ਇਲਾਕੇ 'ਚ ਵਸੇ ਸੀ ਜਿੱਥੇ ਪਿੰਡੀ ਭੱਟੀਆਂ ਹੈਗਾ।
ਹੂੰ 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 ਜੀ।
ਸੋ ਇਹਦਾ ਫਾਦਰ ਤੇ ਇਹਦਾ ਜਿਹੜਾ ਮਤਲਬ ਸੰਦਲ, ਸੰਦਲ ਬਾਰ ਵੱਜਦੀ ਹੈ ਨਾ ਉੱਥੇ, ਇਹਨਾਂ ਦੀ ਬਾਰ ਸੀ ਪੂਰੀ ਦੀ ਪੂਰੀ, ਸੰਦਲ ਦਾ ਫਰੀਦ ਸੀਗਾ।
ਹੂੰ ਹੂੰ ਜੀ। ਹੂੰ ਹੂੰ ਜੀ।
ਇਹ ਹੋਰ ਜ਼ਿਆਦਾ ਬਰੀਕੀ 'ਚ ਜਾ ਕੇ ਸਮਝਣਾ ਹੋਵੇ ਨਾ ਭਿੰਡਰ ਸਾਹਿਬ, ਜਿਹੜਾ Punjab ਦਾ ਸਮਾਜ ਹੈ ਨਾ, ਅਸਲ 'ਚ ਜਾਤ ਪਾਤ ਤੇ ਆਧਾਰਿਤ ਨਹੀਂ ਸੀਗਾ।
ਹੂੰ ਹੂੰ ਜੀ।
ਜਾਤ ਪਾਤ ਸੀਗੀ ਗੰਗਾ ਤੋਂ ਪਰਲੇ ਪਾਸੇ, ਬ੍ਰਾਹਮਣਿਜ਼ਮ ਦਾ ਇੱਥੇ ਪ੍ਰਭਾਵ ਘੱਟ ਰਿਹਾ।
ਹੂੰ ਜੀ।
ਇੱਥੇ ਟ੍ਰਾਈਬਲ ਕਿਸਮ ਦੇ ਲੋਕ ਸੀ ਔਰ ਖੇਤੀ ਨਾਲ ਜੁੜੇ ਹੋਏ ਸੀ।
ਹੂੰ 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 ਜੀ।
ਪਰ ਅੱਜ ਵੀ ਪਾਕਿਸਤਾਨ 'ਚ ਜਾਓਗੇ ਨਾ ਤਾਂ ਟ੍ਰਾਈਬ ਨੇ ਜਿਹੜੇ, ਉਹਨਾਂ ਦੀ ਆਪਣੀ ਇੱਕ ਪੂਰੀ ਹੋਂਦ ਹੈ। ਅੱਜ ਇੱਧਰਲੇ ਪਾਸੇ ਵੀ ਜੇ ਆਪਾਂ ਦੇਖਾਂਗੇ ਵੀ ਜਿਹੜੇ ਜੱਟ ਟ੍ਰਾਈਬ ਨੇ ਜਾਂ ਖੱਤਰੀਆਂ ਦੇ ਜਾਂ ਕੋਈ ਵੀ ਜਿਹੜੇ ਟ੍ਰਾਈਬ ਨੇ, ਉਹ ਤੁਸੀਂ ਦੇਖੋਗੇ ਉਹਨਾਂ ਦੇ ਗੋਤ ਨੇ ਅੱਗੇ।
ਹੂੰ ਹੂੰ। ਹੂੰ ਜੀ।
ਆਪਣੇ ਅਸੀਂ ਉਹਨੂੰ ਟ੍ਰਾਈਬ ਨੂੰ ਜਾਤ ਕਹਿਣ ਲੱਗ ਗਏ ਹਾਂ, ਜਿਹੜੇ ਜੱਟ ਵੀ ਨੇ, ਮਤਲਬ ਜੱਟ ਵੀ ਬੇਸਿਕਲੀ ਦਾ ਟ੍ਰਾਈਬਲ ਕਲਚਰ ਹੈ ਸਾਡਾ।
ਹੂੰ ਜੀ ਜੀ।
ਉਹ ਟ੍ਰਾਈਬ ਦੇ ਵਿੱਚ ਹੁੰਦਾ ਸੀ, ਜਿਹੜਾ ਟ੍ਰਾਈਬ ਦਾ ਚੀਫ ਸੀ ਉਹ ਰਾਜਾ ਹੀ ਹੁੰਦਾ ਸੀ ਇੱਕ ਕਿਸਮ ਦਾ।
ਹੂੰ ਜੀ।
ਜੇ ਉਹ ਰਾਜਿਆਂ ਦੇ ਨਾਲ ਚੱਲੀ ਜਾਵੇ, ਮਾਮਲਾ ਇਕੱਠਾ ਕਰਕੇ ਦੇਈ ਜਾਵੇ, ਫਿਰ ਤਾਂ ਠੀਕ ਹੁੰਦਾ ਸੀ। ਪਰ ਇਹ ਕਿਉਂਕਿ ਇਨਸਾਫ ਪਸੰਦ ਲੋਕ ਸੀ, ਕਾਲ ਕੂਲ ਪੈਂਦੇ ਸੀ, ਉਹ ਉਪਜ ਨਹੀਂ ਸੀ, ਉਹ ਕੰਪੈਲ ਕਰਦੇ ਸੀ ਵੀ ਤੁਸੀਂ ਮਾਮਲਾ ਜ਼ਰੂਰ ਦਿਓ, ਜ਼ਿਆਦਾ ਦਿਓ, ਵਧਾਈ ਜਾਂਦੇ ਸੀ।
ਹੂੰ। ਹੂੰ।
ਇਹਨਾਂ ਨੇ ਨਾ ਕਰ, ਉਹ ਬਗਾਵਤ ਹੋ ਗਈ।
ਹੂੰ।
ਉਹ ਬਗਾਵਤ ਫਿਰ ਸਿਰੇ ਲੱਗੀ, ਉਹਨਾਂ ਨੇ ਮਤਲਬ ਉਹਨਾਂ ਨੂੰ ਸ਼ਹੀਦ ਕਰਤਾ, ਉਹਦੇ ਦਾਦੇ ਨੂੰ ਵੀ ਤੇ ਉਹਦੇ ਪਿਓ ਨੂੰ ਵੀ, ਫਰੀਦ ਨੂੰ ਵੀ।
ਹੂੰ। ਹੂੰ।
ਤੇ ਦੁੱਲੇ ਨੂੰ ਉਹਨੇ ਆਪ ਪਾਲਿਆ ਅਕਬਰ ਨੇ।
ਹੂੰ।
ਮਤਲਬ ਇਹ ਕਰਿਆ ਕਿ ਅੱਛਾ, ਉਹ ਜਦੋਂ ਵੱਡਾ ਹੋਇਆ ਤਾਂ ਉਹਨੂੰ ਦੱਸਿਆ ਨਹੀਂ ਸੀ ਉਹਦੀ ਮਾਂ ਨੇ ਵੀ ਆਹ ਗੱਲ ਹੋ ਗਈ ਹੈ।
ਹੂੰ। ਜੀ।
ਕਹਿੰਦੇ ਤੀਰ ਚਲਾਉਂਦਾ ਫਿਰਦਾ ਸੀ, ਉਹਨੇ ਕਿਤੇ ਤੀਰ ਮਾਰਿਆ ਕਿਸੇ ਦੇ ਘੜੇ 'ਚ, ਉਹ ਮਰਾਸਣ ਕਹਿੰਦੀ ਕਹਿੰਦੀ ਵੀ ਸਾਡੇ ਤੀਰ ਮਾਰਦਾ ਫਿਰਦਾ, ਉਹ ਤੇਰੇ ਟੰਗੇ ਹੋਏ ਨੇ ਦਾਦੇ, ਉਹਨਾਂ ਦਾ ਬਦਲਾ ਲੈ ਲੈ।
ਹੂੰ।
ਉਹ ਫਿਰ ਪੁੱਛਿਆ ਉਹਨੇ ਆਪਣੀ ਮਾਂ ਨੂੰ, ਉਹ ਤੋਂ ਬਾਅਦ ਫਿਰ ਉਹ ਬਾਗੀ ਹੋ ਗਈ।
ਹੂੰ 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 ਹੂੰ।
ਪਰ ਬੜੀ ਬਗਾਵਤ ਕਰੀ ਉਹਨੇ, ਰਾਣੀਆਂ ਰੂਣੀਆਂ ਲੁੱਟ ਲੈਂਦਾ ਸੀ, ਅਕਬਰ ਨੂੰ ਵਖਤ ਪਾ ਦਿੱਤਾ ਸੀ, ਬਹੁਤ ਬੁਰੀ ਤਰ੍ਹਾਂ ਵਖਤ ਪਾ ਕੇ ਰੱਖਿਆ ਉਹਨੇ।
ਹੂੰ ਹੂੰ। ਹੂੰ ਹੂੰ ਹੂੰ।
ਪੰਤਾਲੀ ਛਿਆਲੀ ਸਾਲ ਦੀ ਉਮਰ 'ਚ ਫਿਰ ਉਹਨੂੰ ਉਹਨਾਂ ਨੇ ਫਾਂਸੀ ਲਾ ਦਿੱਤਾ ਸੀਗਾ। ਮਤਲਬ ਉਹ ਮਤਲਬ ਤੁਸੀਂ ਇਹ ਦੇਖ ਲਓ ਵੀ ਪੰਦਰਾਂ ਸੌ ਸੰਤਾਲੀ ਤੋਂ ਕਹਿੰਦੇ ਨੇ, ਮਤਲਬ ਉਹਦਾ ਬਰਥ ਜਿਹੜਾ ਗਿਣਿਆ ਜਾਂਦਾ ਪੰਦਰਾਂ ਸੌ ਮੇਰੇ ਖਿਆਲ ਲਾਗੇ ਛਾਗੇ, ਤੇ ਪੰਦਰਾਂ ਸੌ ਨੜਿਨਵੇਂ ਦੇ ਵਿੱਚ ਉਹਦੀ ਅਠਾਈ ਮਾਰਚ ਨੂੰ ਮਤਲਬ ਉਹਦੀ ਸ਼ਹਾਦਤ ਹੁੰਦੀ ਹੈ।
ਹੂੰ
ਉਹਦੀ ਕਬਰ ਬਣੀ ਹੋਈ ਹੈ ਲਾਹੌਰ ਦੇ ਵਿੱਚ। ਤੇ ਸ਼ਾਹ ਹੁਸੈਨ ਜਿਹੜਾ ਪੋਇਟ ਸੀ ਉਹਦਾ ਕੰਟੈਂਪਰੇਰੀ ਸੀ, ਉਹਨੇ ਫਿਰ ਉਹਦੇ ਕਿੱਸੇ ਵੀ ਲਿਖੇ ਬਹੁਤ।
ਹੂੰ ਹੂੰ
ਮਤਲਬ ਮਤਲਬ ਜੇ ਤੁਸੀਂ ਪਾਕਿਸਤਾਨ ਦੀ ਫੋਕਲੋਰ 'ਚ ਜਾ ਕੇ ਦੇਖੋ ਨਾ Punjab ਦੀ, ਤਾਂ ਉਹਦਾ ਬਹੁਤ ਉੱਚਾ ਸਥਾਨ ਹੈ ਉਹਦੇ ਵਿੱਚ।
ਹੂੰ ਜੀ ਜੀ ਜੀ।
ਸੋ ਉਹ ਉਹਦੇ ਉਹਨੇ ਫਿਰ ਪ੍ਰੋਟੈਕਸ਼ਨ ਦਿੱਤੀ ਆਪਣੇ ਲੋਕਾਂ ਨੂੰ। ਪ੍ਰੋਟੈਕਸ਼ਨ ਦੇ ਵਿੱਚ ਉਹ ਲੜਕੀਆਂ ਵੀ, ਸੁੰਦਰੀ ਤੇ ਮੁੰਦਰੀ ਦਾ ਵੀ ਸਟੋਰ, ਬਹੁਤ ਸਾਰੀਆਂ ਸਟੋਰੀਆਂ ਨੇ, ਮਤਲਬ ਇਹ ਵੀ ਇੱਕ ਸਟੋਰੀ, ਇਹ ਫਿਰ ਲੋਹੜੀ ਨਾਲ ਜੁੜ ਗਈ ਹੈ।
ਹੂੰ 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 ਵੈਸੇ ਜਿਵੇਂ ਇੰਨਾ ਲੋਹੜੀ ਦਾ ਇਸ ਨਾਲ ਜਿਵੇਂ ਦੁੱਲੇ ਨਾਲ ਜਾਂ ਹੋਰ ਕਈ ਕਥਾ ਕਹਾਣੀਆਂ ਨੇ ਬੜੀਆਂ ਬੈਕ ਆਪਾਂ ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਜਿਹੜੀਆਂ ਜਾਤਾਂ ਪਾਤਾਂ ਨੇ ਇਹ ਵੀ ਇੱਕ ਕਿੱਥੋਂ ਆਈਆਂ, ਕੀ ਕੁਛ ਸਾਰਾ ਇੱਕ ਸੱਭਿਆਚਾਰ ਬਹੁਤ ਵੱਡਾ ਅਮੀਰ ਸੱਭਿਆਚਾਰ ਹੈ ਸਾਡੇ Punjab ਦਾ, ਪਰੰਤੂ ਲੋਹੜੀ ਨੂੰ ਇੱਕ ਬੜਾ ਮਾਈਨਰ ਜਿਹਾ ਕਈ ਵਾਰ ਵੀ ਇੱਕ ਡੀਜੇ ਲਗਾ ਕੇ ਹੀ ਇਹਨੂੰ ਸਮੇਟ ਲੈਣਾ, ਕਹਿੰਦਾ ਭਾਵ ਕਿ ਇਹਦੇ ਉੱਤੇ ਵੱਡੇ ਵੱਡੇ ਸੈਮੀਨਾਰ ਚਾਹੀਦੇ ਨੇ, ਗੋਸ਼ਟੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੀ ਸਾਰੀ ਕਹਾਣੀ ਆਮ ਲੋਕਾਂ ਤੱਕ ਪਹੁੰਚੇ, ਖਾਸ ਕਰਕੇ ਨਵੀਂ ਪੀੜ੍ਹੀ ਨੂੰ, ਕਿਉਂਕਿ ਨਵੀਂ ਪੀੜ੍ਹੀ ਲਈ ਇਹ ਗੱਲਾਂ ਪਹੁੰਚਣੀਆਂ ਬੜੀ ਜ਼ਰੂਰੀ ਨੇ।
ਬਿਲਕੁਲ ਪਿੰਡਰ ਸਾਹਿਬ, ਸਾਡੇ ਅਸਲ 'ਚ ਕਲਚਰਲ ਹਿਸਟਰੀ ਕਿਸੇ ਨੇ ਲਿਖੀ ਨਹੀਂ। ਸਾਡੀ ਜਿਹੜੀ ਅਕਾਦਮਿਕ ਜਿਹੜਾ ਜਗਤ ਹੈ ਨਾ, ਇਹ ਅੰਗਰੇਜ਼ਾਂ ਨੇ ਬਣਾਇਆ ਕਿ ਉਹ ਦਬਾਉਣਾ ਚਾਹੁੰਦੇ ਸੀ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਬਹੁਤ ਹੀ ਤਾਕਤਵਰ ਸੀ, ਜਿਹੜੀਆਂ ਬਗਾਵਤ ਦੇ ਨਾਲ ਜੁੜੀਆਂ। ਦੁੱਲੇ ਦੀਆਂ ਵਾਰਾਂ ਫੋਕਲੋਰ 'ਚ ਬਹੁਤ ਮਸ਼ਹੂਰ ਨੇ,
ਹੂੰ ਹਾਂਜੀ। ਹੂੰ
ਸਾਰੇ ਸਾਰੇ ਗਾਉਂਦੇ ਨੇ, ਤੁਹਾਨੂੰ ਕਿੰਨੇ ਹੀ ਮਿਲ ਜਾਣਗੇ, ਪਰ ਬਾਹਲਿਆਂ ਨੂੰ ਪਤਾ ਨਹੀਂ ਹੁੰਦਾ ਵੀ ਹੈ ਕੀ ਗੱਲ ਕੀ ਹੈ। ਇਸੇ ਤਰ੍ਹਾਂ ਸਾਡੇ ਕਬਰ ਨੇ ਰਾਂਝਾ, ਮਿਰਜ਼ਾ, ਮਤਲਬ ਹੋਰ ਉਹ ਸਾਰੀ ਜਿਹੜੀ ਫੋਕਲੋਰ ਹੈ ਅੰਗਰੇਜ਼ਾਂ ਨੇ ਉਹ ਥੋੜ੍ਹੀ ਬਹੁਤ ਕਰੀ ਤਾਂ ਸਹੀ, ਪਰ ਉਹ ਇੱਕ ਜਿਉਂਦੀ ਪਰੰਪਰਾ ਸੀ।
ਹੂੰ ਹੂੰ
ਹੌਲੀ ਹੌਲੀ ਉਹ ਪਰੰਪਰਾ ਜਿਹੜੀ ਉਹ ਖਤਮ ਹੋ ਗਈ ਕਹਿ ਲਓ, ਜਾਂ ਉਹਨੂੰ ਸਾਡੇ ਉਸ ਤਰੀਕੇ ਦੇ ਨਾਲ ਅਸੀਂ ਉਹਦੀ ਵੈਲਿਊ ਨੂੰ ਨਹੀਂ ਸਮਝਿਆ। ਅਜੇ ਵੀ Punjab ਦੀ ਕਲਚਰਲ ਹਿਸਟਰੀ ਹੈ ਉਹ ਲਿਖਣੀ ਚਾਹੀਦੀ ਹੈ ਅਸਲ ਦੇ ਵਿੱਚ।
ਹੂੰ
ਗੁਰੂਆਂ ਨੇ ਅਸਲ 'ਚ ਉਹਨੂੰ ਸਮਝਿਆ।
ਹੂੰ
ਕਲਚਰਲ ਹਿਸਟਰੀ ਹੈ Punjab ਦੀ, ਉਹਨੂੰ ਗੁਰੂਆਂ ਨੇ ਟਰਾਂਸਫਾਰਮ ਕੀਤਾ ਬਹੁਤ ਵੱਡੇ ਪੱਧਰ ਦੇ ਉੱਪਰ ਕਿ ਜਿਹੜੀਆਂ ਜਿਹੜੀਆਂ ਬਹੁਤ ਰਿਚ ਕਹਿ ਲਓ, ਹੈਲਦੀ ਜਿਹੜੀਆਂ ਪਰੰਪਰਾਵਾਂ ਸੀ ਉਹਨਾਂ ਨੂੰ ਅਡਾਪਟ ਕਰ ਲਿਆ।
ਜੀ ਹੂੰ ਜੀ ਜੀ।
ਇਸ ਕਰਕੇ ਮਤਲਬ ਇਹ ਹੈ ਕਿ ਸਿੱਖੀਜ਼ਮ ਦਾ Punjab ਦੇ ਵਿੱਚ ਬਾਕੀਆਂ ਇਲਾਕਿਆਂ ਨਾਲੋਂ ਪ੍ਰਭਾਵ ਇਸ ਕਰਕੇ ਜ਼ਿਆਦਾ ਪਿਆ ਕਿਉਂਕਿ ਉਹਨਾਂ ਨੇ ਇਸ ਟਰਾਈਬਲ ਕਲਚਰ ਨੂੰ ਸਮਝ ਲਿਆ। ਤੇ ਗੁਰੂਆਂ ਨੂੰ ਅਸੀਂ ਜਿਹੜਾ ਗੁਰੂ ਨੂੰ ਵੀ ਰੁਤਬਾ ਦਿੰਦੇ ਹਾਂ, ਅਸੀਂ ਉਸ ਤਰ੍ਹਾਂ ਚੀਫ ਦਾ ਹੀ ਦਿੰਦੇ ਹਾਂ, ਸੱਚਾ ਪਾਤਸ਼ਾਹ ਕਹਿੰਦੇ ਹਾਂ।
ਹੂੰ ਹੂੰ
ਤਾਂ ਮਤਲਬ ਦੂਜੇ ਪਾਤਸ਼ਾਹ ਝੂਠੇ ਨੇ ਨਾ ਸਾਰੇ,
ਹੂੰ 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 ਬਿਲਕੁਲ ਜੀ ਜੀ।
ਸਮਝੋ ਨਾ ਗੱਲ ਨੂੰ। ਸੱਚਾ ਪਾਤਸ਼ਾਹ ਕਹਿਣ ਦਾ ਹੀ ਮਤਲਬ ਇਹ ਹੈ ਬਾਕੀ ਪਾਤਸ਼ਾਹ ਸਾਰੇ ਝੂਠੇ ਨੇ ਫਿਰ।
ਹੂੰ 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 ਹੂੰ
ਇਹ ਜਿਹੜਾ ਇਹ ਇੱਕ ਆਪਣੇ ਆਪ ਦੇ ਵਿੱਚ ਪੰਜਾਬੀਆਂ ਦੇ ਸੱਭਿਆਚਾਰ ਦੇ ਵਿੱਚ ਕਹਿ ਲਓ ਇਨਸਾਫ ਦਾ, ਹੱਕ ਸੱਚ ਦਾ ਤੇ ਬਗਾਵਤ ਦਾ, ਇਹ ਬਹੁਤ ਵੱਡੀਆਂ ਪਰੰਪਰਾਵਾਂ ਨੇ ਜਿਹੜੀਆਂ ਇਹਨਾਂ ਨੂੰ ਸਰਕਾਰਾਂ ਹਮੇਸ਼ਾ ਦਬਾਉਂਦੀਆਂ ਹੀ ਨੇ।
ਹੂੰ ਜੀ
ਅੰਗਰੇਜ਼ ਵੀ ਦਬਾਉਂਦੇ ਸੀ, ਪਰ ਇਹ ਸਾਨੂੰ ਐਜੂਕੇਸ਼ਨ ਦਾ ਪਾਰਟ ਬਣਾ ਕੇ ਸਾਨੂੰ ਇਹ ਚਾਹੀਦਾ ਹੈ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਪਹਿਲਾਂ ਤਾਂ ਚਲੋ ਗਾਉਣ ਵਾਲੇ ਦੱਸ ਦਿੰਦੇ ਸੀ, ਉਹ ਪਰੰਪਰਾ ਚੱਲਦੀ, ਵਾਰਾਂ ਚੱਲਦੀਆਂ ਸੀ ਗਾਉਣ, ਹੁਣ ਉਹ ਵਾਰਾਂ ਵੀ ਬਦਲ ਗਈਆਂ, ਡੀ ਜੇ ਆ ਗਏ, ਹੋਰ ਤਰ੍ਹਾਂ ਦਾ ਸਿਸਟਮ ਹੋ ਗਿਆ, ਪਰ ਉਹਦਾ ਉਹ ਸਿਗਨੀਫੀਕੈਂਸ ਜਿਹੜਾ ਅਸਲੀ ਹੈ ਉਹ ਅੱਗੇ ਕਮਿਊਨੀਕੇਟ ਨਹੀਂ ਹੁੰਦਾ, ਕਹਿ ਲਓ ਅੱਗੇ ਦੱਸਿਆ ਨਹੀਂ ਜਾਂਦਾ, ਉਹ ਲੋਕਾਂ ਨੂੰ ਦੱਸਣਾ ਪੀੜ੍ਹੀਆਂ ਨੂੰ ਕਿ ਕਿੱਡੀ ਵੱਡੀ ਇਹ ਪਰੰਪਰਾ ਸੀ, ਕਿਸ ਤਰੀਕੇ ਦੇ ਨਾਲ ਯੋਧੇ ਵੱਡੇ ਵੱਡੇ ਹੋਏ, ਕਿਸ ਤਰ੍ਹਾਂ ਉਹ ਭਿੜਦੇ ਰਹੇ ਰਾਜਿਆਂ ਦੇ ਨਾਲ, ਕਿਸ ਤਰ੍ਹਾਂ ਉਹਦੀਆਂ ਗੋਡਣੀਆਂ ਲਾਉਂਦੇ ਰਹੇ ਜਾਂ ਸੂਲੀਆਂ ਫਾਂਸੀਆਂ ਤੇ ਚੜ੍ਹਦੇ ਰਹੇ।
ਹੂੰ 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 ਹੂੰ
ਉਹ ਸਾਡੇ ਹੈ ਨਹੀਂ, ਕਿਉਂਕਿ ਅੰਗਰੇਜ਼ੀ ਸਕੂਲ ਆ ਗਏ, ਸਾਨੂੰ ਤਾਂ ਇਹ ਵੀ ਸੂਲੀ ਸਿਰਫ ਈਸਾ ਨੂੰ ਹੀ ਚਾੜ੍ਹਿਆ ਸੀ।
ਹੂੰ
ਉੱਧਰ ਅੱਛਾ ਪਾਕਿਸਤਾਨ 'ਚ ਕੀ ਹੋਇਆ ਕਿ ਇਸਲਾਮ ਦਾ ਜ਼ਿਆਦਾ ਜ਼ੋਰ ਹੋਣ ਕਰਕੇ ਉਹਨਾਂ ਨੇ ਵੀ ਜਿਹੜੀ Punjabi ਪਰੰਪਰਾਵਾਂ ਨੇ ਉਹਨਾਂ ਨੂੰ ਓਨ ਨਹੀਂ ਕੀਤਾ।
ਹੂੰ ਜੀ
ਇਸਲਾਮ ਦੇ ਆਪਣੀਆਂ ਉੱਧਰਲੀਆਂ ਕਰਬਲਾ ਦੀਆਂ ਹੋਰ ਉਹ ਸਟੋਰੀਆਂ ਉਹਨਾਂ ਨੇ ਇੰਪੋਜ਼ ਕਰਨੀਆਂ ਸੀ, ਕਿਉਂਕਿ ਰੂਲਰ ਤਾਂ ਆਪਣਾ ਹੀ ਕਰਦੇ ਹੁੰਦੇ ਨੇ ਹਮੇਸ਼ਾ।
ਹੂੰ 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 ਜੀ
ਇਸਲਾਮਿਕ ਰੂਲਰ ਵੀ ਬਾਹਰੋਂ ਆਏ ਸੀ, ਉਹਨਾਂ ਨੇ ਆਪਣਾ ਕਲਚਰ ਲਾਗੂ ਕਰਨਾ ਸੀ, ਅੰਗਰੇਜ਼ ਵੀ ਬਾਹਰੋਂ ਆਏ ਸੀ, ਉਹਨਾਂ ਨੇ ਆਪਣਾ ਕਰਨਾ ਸੀ। ਪਰ ਇਹ ਲੋਕਲ ਪਰੰਪਰਾਵਾਂ ਵੀ ਬਹੁਤ ਸ਼ਕਤੀਸ਼ਾਲੀ, ਬਹੁਤ ਤਕੜੀਆਂ ਔਰ ਬਹੁਤ ਅੱਛੀਆਂ ਨੇ, ਜਿਹੜੀਆਂ ਇਨਸਾਨੀਅਤ ਤੇ ਬੇਸ ਨੇ, ਇਨਸਾਨੀ ਕਦਰਾਂ ਕੀਮਤਾਂ ਤੇ ਬੇਸ ਨੇ।
ਹੂੰ ਹੂੰ
ਇਹਨਾਂ ਨੂੰ ਮੇਰਾ ਖਿਆਲ ਅੱਗੇ ਦੱਸਣਾ ਚਾਹੀਦਾ ਸੀ।
ਡਾਕਟਰ ਸਾਹਿਬ, ਜਿਵੇਂ ਮਤਲਬ ਲੋਹੜੀ ਆਮ ਤੌਰ ਤੇ ਕਹਿ ਲਈਏ ਕਿ ਐਤਕੀ ਹੀ ਖੱਪਾ ਹੈ ਮਾਘੀ ਤੇ ਲੋਹੜੀ ਦੇ ਵਿੱਚ। ਕੈਲੰਡਰ ਦੀ ਗੱਲ ਜਿਵੇਂ ਕਿ ਤੁਸੀਂ ਦੱਸੀ ਹੈ, ਇੱਕ ਸੋਲਰ ਕੈਲੰਡਰ, ਇੱਕ ਚੰਦਰਮਾ ਆਧਾਰਿਤ ਕੈਲੰਡਰ, ਤੇ ਲਾਸਟਲੀ ਇਹ ਮਹੀਨਾ ਪੋਹ ਦਾ ਜਿਹੜਾ ਅਖੀਰ ਦੇ ਵਿੱਚ ਲੋਹੜੀ ਆਉਂਦੀ ਹੈ। ਤੇ ਸ਼ੁਰੂਆਤ ਦੇ ਵਿੱਚ ਇਹ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਤੁਰਦੇ ਆ ਪਰਿਵਾਰ ਸਮੇਤ, ਪਰਿਵਾਰ ਵਿਛੋੜਾ ਪੈਂਦਾ ਹੈ, ਸਾਰੀਆਂ ਘਟਨਾਵਾਂ ਚਾਰੇ ਸਾਹਿਬਜ਼ਾਦਿਆਂ ਦੀਆਂ, ਲਾਸਟਲੀ ਮਾਘੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ। ਮਾਘੀ ਬਾਰੇ ਥੋੜਾ ਜਿਹਾ ਇਤਿਹਾਸ ਡਾਕਟਰ ਸਾਹਿਬ ਕੀ ਹੈ, ਉਹ ਥੋੜਾ ਖੋਲਿਓ।
ਮਾਘੀ ਦਾ ਦੇਖੋ ਗੱਲ ਇਹ ਹੈ ਜੀ ਕਿ ਮਾਘ ਦਾ ਪਹਿਲਾ ਦਿਨ ਹੁੰਦਾ, ਲੋਹੜੀ ਹੈ ਜਿਹੜੀ ਪੋਹ ਦਾ ਆਖਰੀ ਦਿਨ ਹੁੰਦਾ, ਅਸਲ ਦੇ ਵਿੱਚ ਤਾਂ ਗੱਲ ਇਹ ਹੈ।
ਹੂੰ
ਪਰ ਮਕਰ ਸੰਕ੍ਰਾਂਤੀ ਉਹਨੂੰ ਕਹਿੰਦੇ ਨੇ, ਸੰਗਰਾਂਦ ਹੈ, ਉਹਦੇ ਤੇ ਇਸ਼ਨਾਨ ਕੀਤਾ ਜਾਂਦਾ, ਇਹਨੂੰ ਕੁਰੂਕਸ਼ੇਤਰ ਵਗੈਰਾ ਜਾਂ ਪੁਰਾਣੇ ਜਿਹੜੇ ਤੀਰਥ ਸੀ ਉਹਨਾਂ ਤੇ ਇਸ਼ਨਾਨ ਕੀਤਾ ਜਾਂਦਾ ਸੀ।
ਹੂੰ
ਆਪਣੇ ਇਹ ਹੋਈ ਕਿ ਜਦੋਂ ਭਾਈ ਮਹਾਂ ਸਿੰਘ ਹੋਣੀ ਨੇ ਜਿਹੜੇ ਉਹ ਚਲੇ ਗਏ ਬੇਦਾਵਾ ਦੇ ਕੇ, ਤੇ ਮਾਈ ਭਾਗੋ ਉਹਨਾਂ ਨੂੰ ਮੋੜ ਲਿਆਈ।
ਹੂੰ ਹੂੰ
ਉਹ ਫਿਰ ਖਦਰਾਣਿਆਂ ਦੀ ਢਾਬ ਦੇ ਉੱਪਰ ਬੈਠੇ ਸੀ, ਉੱਥੇ ਉਹ ਯੁੱਧ ਹੁੰਦਾ ਤੇ ਉਹ ਸ਼ਹੀਦ ਹੋ ਜਾਂਦੇ ਨੇ ਚਾਲੀ ਜਿਹੜੇ ਮੁਕਤੇ, ਇਸੇ ਕਰਕੇ ਮੁਕਤਸਰ ਕਿਹਾ ਜਾਂਦਾ ਨਾ, ਖਦਰਾਣਿਆਂ ਦਾ ਜਿਹੜਾ ਇਲਾਕਾ ਸੀ ਉਹਨੂੰ।
ਹੂੰ
ਉਹ ਫਿਰ ਉਹਦਾ ਉੱਥੇ ਇਸ਼ਨਾਨ ਕੀਤਾ ਜਾਂਦਾ, ਜਿਹੜਾ ਹੁਣ ਉਹ ਯਾਦ 'ਚ ਬਣਿਆ ਹੋਇਆ ਸਥਾਨ ਤੇ ਸਰੋਵਰ ਵੀ ਹੈ।
ਹੂੰ
ਸੋ ਉਹ ਮਾਘੀ ਦਾ ਇਸ਼ਨਾਨ ਹੈ ਜਿਹੜਾ ਬੜਾ ਪਵਿੱਤਰ ਸਮਝਿਆ ਜਾਂਦਾ, ਇਸ ਕਰਕੇ ਉਹ ਮੁਕਤੀ ਦਾ ਵੀ ਹੈ, ਇਸ ਕਰਕੇ ਉਹ ਮੁਕਤਸਰ ਤੇ ਜਾ ਕੇ ਉਹ ਚੀਜ਼ ਕਹਿ ਲਓ ਐਂਡ ਹੁੰਦੀ ਹੈ।
ਹੂੰ ਹੂੰ ਹੂੰ
ਸੋ ਲੋਹੜੀ ਤੇ ਮਾਘੀ ਦੋਨੇ ਜੁੜ ਜਾਂਦੀਆਂ ਨੇ ਸਾਡੇ Punjab ਦੇ, ਇੱਧਰਲੇ Punjab ਦੇ ਕਲਚਰ ਦੇ ਵਿੱਚ।
ਹੂੰ ਹੂੰ ਕਹਿੰਦਾ ਭਾਵ ਕਿ
ਇਹ ਵੱਡੀ ਪਰੰਪਰਾ, ਉਹ ਇੱਕ ਬਹੁਤ ਵੱਡੀ ਪਰੰਪਰਾ ਹੈ ਜਿਹਦੇ ਬਾਰੇ ਐਵੇਂ ਮਾੜਾ ਮੋਟਾ ਢਾਡੀ ਗਾ ਗੂ ਦਿੰਦੇ ਨੇ, ਉਹਦੀ ਅਸਲੀ ਤੱਥ ਹੈ ਜਿਹੜਾ ਸਾਡੇ ਤਾਂ ਕਿਉਂ ਉਨੀ ਡਿਵੈਲਪਮੈਂਟ ਨਹੀਂ ਹੋਈ।
ਹੂੰ
ਸਾਡੇ ਚਾਹੀਦਾ ਤਾਂ ਇਹ ਹੈ ਕਿ ਗਿਆਨੀ ਜੈਲ ਸਿੰਘ ਨੇ ਕਰਿਆ ਸੀ, ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਸੀ ਉਹਨੇ, ਪਰ ਸਾਡੇ ਤਾਂ ਜੇ ਅੰਗਰੇਜ਼ ਹੁੰਦੇ ਜਾਂ ਯਹੂਦੀ ਹੁੰਦੇ ਉਹਨਾਂ ਨੇ ਤੇ ਤਾਂ ਫਿਲਮਾਂ ਬਣਾ ਦੇਣੀਆਂ ਸੀ ਕਿੰਨੀਆਂ।
ਹੂੰ
ਦੇਖੋ ਨਾ, ਸੱਤ ਪੋਹ ਤੋਂ ਜਿਹੜੀ ਯਾਤਰਾ ਸ਼ੁਰੂ ਹੁੰਦੀ ਹੈ ਸਭਾ ਦੀ, ਥਾਂ ਥਾਂ ਦੇ ਉੱਪਰ ਸ਼ਹਾਦਤਾਂ ਨੇ, ਥਾਂ ਥਾਂ ਦੇ ਉੱਪਰ ਸਟੋਰੀਆਂ ਨੇ ਜਿਹੜੀਆਂ ਤੁਹਾਨੂੰ ਮਿਥਿਹਾਸ ਦਿੰਦੀਆਂ।
ਹੂੰ ਹੂੰ ਜੀ ਹੂੰ ਹੂੰ
ਇੱਕ ਇੱਕ ਬੰਦਾ ਜੂਝ ਰਿਹਾ, ਕਿਤੇ ਚਾਲੀ ਬੰਦੇ ਜੂਝ ਰਹੇ ਨੇ, ਕਿਤੇ ਮਤਲਬ ਮਤਲਬ ਇਹ ਪੂਰੀ ਪੂਰੀ Punjab ਦੀ ਜਿਹੜੀ ਹਿਸਟਰੀ ਹੈ ਆਪਣੇ ਆਪ ਦੇ ਵਿੱਚ।
ਹੂੰ ਹੂੰ
ਕਿੱਥੇ ਉਹ ਆਲਮਗੀਰ ਘੋੜਾ ਨਹੀਂ ਕੋਈ ਦਿੰਦਾ ਪਹਿਲਾਂ, ਆਲਮਗੀਰ ਦਿੰਦਾ।
ਹੂੰ
ਅੱਛਾ, ਕੋਈ ਇਹਦੇ 'ਚ ਇਹ ਵੀ ਨਹੀਂ ਹੈ ਕਿ ਹਿੰਦੂ ਮੁਸਲਿਮ ਜਾਂ ਉਹਦਾ ਸੀ।
ਹੂੰ ਹੂੰ
ਇਹ ਇਹ ਅਸਲ ਵਿੱਚ ਸੱਤਾਧਾਰੀਆਂ ਦੇ ਖਿਲਾਫ, ਹੁਕਮਰਾਨਾਂ ਦੇ ਖਿਲਾਫ ਇਨਸਾਫ ਸੀ।
ਹੂੰ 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 ਜੀ।
ਉਹ ਜਹਾਦ ਦਾ ਨਾਅਰਾ ਮਾਰਨ ਵਾਲੇ ਵੀ ਆਉਂਦੇ ਨੇ, ਉਹਦੇ 'ਚ ਭਾਈ ਨਬੀ ਖਾਂ, ਗਨੀ ਖਾਂ, ਮਾਛੀਵਾੜੇ ਵਾਲੇ ਵੀ ਆਉਂਦੇ ਨੇ। ਸੋ ਇਹ ਆਮ ਲੋਕਾਂ ਦੇ ਨੁਮਾਇੰਦੇ ਸੀ ਗੁਰੂ, ਪਰ ਇਨਸਾਫ ਦੀ ਲੜਾਈ, ਹੱਕ ਸੱਚ ਇਨਸਾਫ ਦੀ ਲੜਾਈ ਲੜ ਰਹੇ ਸੀ।
ਹੂੰ ਹੂੰ
ਪਰ ਫਿਰ ਜਫਰਨਾਮਾ ਐਂਡ ਤੇ ਲਿਖਿਆ ਜਾਂਦਾ ਜਿਹਦੇ ਚੋਂ ਬਿਲਕੁਲ ਪ੍ਰੂਵ ਹੋ ਜਾਂਦਾ ਵੀ ਉਹਨਾਂ ਨੇ ਸੌਹਾਂ ਖਾਧੀਆਂ, ਝੂਠੀਆਂ, ਗਦਾਰੀ ਕੀਤੀ।
ਹੂੰ ਹੂੰ
ਮਤਲਬ ਇਹ ਆਪਣੇ ਆਪ ਦੇ ਵਿੱਚ ਲਿਵਿੰਗ ਹਿਸਟਰੀ ਹੈ ਕਿਸਮ ਦੀ ਕਹਿ ਲਓ, ਜਿਉਂਦਾ ਇਤਿਹਾਸ।
ਹੂੰ ਹੂੰ
ਇਹਦੇ ਉੱਪਰ ਬਹੁਤ ਸਾਰੀਆਂ ਡਾਕੂਮੈਂਟਰੀਜ਼ ਤੇ ਹੋਰ ਬਣਾ ਕੇ ਇਹ ਇਹਦਾ ਅਸਲੀ ਤੱਤ ਵਿਚਾਰਨਾ ਚਾਹੀਦਾ ਸੀਗਾ। ਜਿਹੜਾ ਢਾਡੀਆਂ ਨੇ ਬਹੁਤ ਅੱਛਾ ਕੰਮ ਕਰਿਆ, ਗਾਉਂਦੇ ਨੇ, ਪਰ ਉਹ ਲਿਮਟਿਡ ਹੈ, ਉਹਨਾਂ ਬਹੁਤ ਥੋੜ੍ਹਾ ਹੈ, ਉਹ ਸਟੋਰ ਹੁੰਦਾ, ਗਾ ਤਾ ਅਖਾੜਾ ਲੱਗ ਗਿਆ, ਖਤਮ ਹੋ ਗਿਆ।
ਹੂੰ
ਇਹ ਅਸਲ 'ਚ ਇਹਦੇ ਡਾਕੂਮੈਂਟਰੀ ਜਿਵੇਂ ਡਿਸਕਵਰੀ ਵਾਲੇ ਬਣਾਉਂਦੇ ਨੇ, ਬਣਾਉਣੀਆਂ ਚਾਹੀਦੀਆਂ ਨੇ ਯਾਰ, ਸਾਰੇ ਪੱਖ ਦੱਸਦੇ ਹੋ ਤਾਂ ਪੀੜ੍ਹੀ ਨੂੰ ਪਤਾ ਹੋਵੇ ਕਿ ਆਹ ਭਾਈ ਸੱਚਾਈ ਹੈ।
ਹੂੰ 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 ਹੂੰ
ਸਾਡੇ ਤਾਂ ਇਹ ਵੀ ਪੋਲੀਟੀਕਲ ਪਾਰਟੀਆਂ ਉੱਥੇ ਕਾਨਫਰੰਸਾਂ ਕਰ ਲੈਂਦੀਆਂ ਨੇ, ਆਪਸ ਵਿੱਚ ਲੜੀ ਜਾਂਦੇ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਮੌਕਾ ਕਿਹੜਾ ਹੈ।
ਹੂੰ ਜੀ।
ਐਵੇਂ ਹੀ ਮਤਲਬ ਮਾੜਾ ਜਿਹਾ ਮੱਥਾ ਟੇਕ ਕੇ ਮਹਾਰਾਜ ਦੇ ਹਜ਼ੂਰੀ 'ਚ ਸਾਜੀ ਨਵਾਜੀ ਸਾਧ ਸੰਗਤ ਜੀ ਨੂੰ ਫਤਿਹ ਬੁਲਾ ਕੇ ਉਹ ਤੋਂ ਬਾਅਦ ਫਿਰ ਇੱਕ ਦੂਏ ਦੇ ਉੱਪਰ ਤਵਾ ਸ਼ੁਰੂ ਕਰ ਲੈਂਦੇ ਨੇ। ਮਤਲਬ ਫਿਰ ਦਿਹਾੜੇ ਵੀ ਜਿਹੜਾ ਸਿਗਨੀਫੀਕੈਂਸ ਕੀ ਹੈ ਕਿ ਕਿੱਡੀ ਵੱਡੀ ਫੌਜ ਸੀ ਲੱਖ, ਕਿਵੇਂ ਗਿਣਤੀ ਦੇ ਬੰਦੇ ਲੱਗੇ, ਪਰ ਕਿਸ ਤਰੀਕੇ ਦੇ ਨਾਲ ਮਤਲਬ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੋਂ ਤੀਜੀ ਜਗ੍ਹਾ ਤੋਂ ਥਾਂ ਥਾਂ ਤੇ ਗੁਰਦੁਆਰੇ ਬਣੇ ਹੋਏ ਨੇ, ਯਾਦਾਂ ਬਣੀਆਂ ਹੋਈਆਂ ਨੇ, ਪਰ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਜਿਹੜਾ ਕਹਿੰਦੇ ਨਾ ਅੱਗੇ ਪ੍ਰਸਾਰਣ ਕਰਨਾ, ਇਹ ਇਹ ਐਸ ਜੀ ਪੀ ਸੀ ਨੂੰ ਕਰਨਾ ਚਾਹੀਦਾ ਹੈ।
ਹੂੰ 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 ਜੀ। ਹੂੰ ਹੂੰ ਹੂੰ
ਇਹਦੇ ਉੱਪਰ ਤਾਂ ਅਸੀਂ ਇਹ ਬਣਾ ਲਿਆ ਨਾ ਵੀ ਇਹਦੇ ਤੇ ਫਿਲਮਾਂ ਬਣਨ ਨਹੀਂ ਦਿੰਦੇ, ਅਸੀਂ ਪਿੱਛੇ ਹੀ ਰਹਿਣਾ।
ਹੂੰ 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 ਹੂੰ
ਨਵਾਂ ਜ਼ਮਾਨਾ ਤਾਂ ਦੇਖੋ ਗੱਲ ਇਹ ਹੈ ਵੀ ਸੋਸ਼ਲ ਮੀਡੀਆ ਦਾ ਨਵਾਂ ਜ਼ਮਾਨਾ ਡਿਜੀਟਲ ਉਹਦਾ ਹੈ। ਜੇ ਅਸੀਂ ਕਲਚਰ ਨੂੰ ਡਿਜੀਟਲ ਉਹਦੇ ਤੇ ਨਹੀਂ ਲਿਆਵਾਂਗੇ ਪਲੇਟਫਾਰਮ ਤੇ, ਤਾਂ ਅਗਲੀ ਪੀੜ੍ਹੀ ਦਾ
ਹੂੰ ਹੂੰ ਹਾਂ ਹਾਂ
ਸੋ ਚਾਹੀਦਾ ਬਾਜਵਾ ਸਾਹਿਬ ਵੱਡਾ ਹਿੱਸਾ ਇਹਦੇ ਉੱਪਰ ਖਰਚਾ ਕਰਨ ਉਹ, ਇਹਦੇ ਤੇ ਬਹੁਤ ਅੱਛੀਆਂ ਵਧੀਆ ਫਿਲਮ ਮੇਕਰ ਬਣਾ ਸੱਦ ਕੇ Punjab ਦੀ ਹਿਸਟਰੀ ਨੂੰ ਵੀ, ਕਲਚਰਲ ਹਿਸਟਰੀ ਨੂੰ ਵੀ ਪ੍ਰੀਜ਼ਰਵ ਕਰਨ।
ਹੂੰ
ਪਰ ਇਹਦਾ ਬਹੁਤ ਵੱਡੀ ਦੇਣ ਹੋਊਗੀ ਜੇ ਜੇ ਕਰ ਸਕਣ ਤਾਂ।
ਹੂੰ ਬਿਲਕੁਲ ਲੋੜ ਵੀ ਹੈ ਅੱਜ ਦੀ, ਕਿਉਂਕਿ ਅਗਲੀ ਪੀੜ੍ਹੀ ਕੋਲ ਤੱਕ ਇਹ ਸਾਡਾ ਸਾਰਾ ਇਤਿਹਾਸ ਜਿਹੜਾ ਅਮੀਰ ਇਤਿਹਾਸ ਜੋ ਬੜੇ ਵੱਡੇ ਪੱਧਰ ਉੱਤੇ ਜਰੇ ਜਰੇ ਦੇ ਵਿੱਚ Punjab ਦੀ ਧਰਤੀ ਦੇ ਵਿੱਚ ਸਮਾਇਆ ਹੋਇਆ, ਉਹਨੂੰ ਅੱਗੇ ਜੀਵਤ ਕਿਵੇਂ ਰੱਖਣਾ, ਇਹ ਵੀ ਡਾਕਟਰ ਸਾਹਿਬ ਜਿਵੇਂ ਤੁਸੀਂ ਨੁਕਤੇ ਸਾਂਝੇ ਕੀਤੇ ਬੜੇ ਉਹ ਅਹਿਮ ਨੇ। ਕਹਿ ਲਈਏ ਕਿ Punjab ਦਾ ਜਿਹੜਾ ਸਰ ਜ਼ਮੀਨ ਦਾ ਜ਼ਰਾ ਜ਼ਰਾ ਜ਼ੁਲਮ ਦੇ ਖਿਲਾਫ ਹਮੇਸ਼ਾ ਇੱਕ ਤਲਵਾਰ ਚੱਕਣ ਨੂੰ।
ਤਾਂਘਦਾ ਰਹਿੰਦਾ ਕਿ ਕਦੋਂ ਕੋਈ ਜ਼ੁਲਮ ਜ਼ਾਲਮ ਸਾਹਮਣੇ ਆਏ ਤਾਂ ਉਹਦੇ ਨਾਲ ਜੂਝਿਆ ਜਾਏ। ਡਾਕਟਰ ਸਾਹਿਬ, ਇਹ ਇਹਦੇ ਵਿੱਚ ਕੀ ਰਾਜ ਹੈ? Punjab ਦੀ ਸਰਜ਼ਮੀਨ ਕਹਿ ਲਈਏ ਕਿ ਵੱਡੀਆਂ ਕੌਮਾਂ ਕਹਿ ਕਹਿ ਲਈਏ ਕਿ ਅੰਗਰੇਜ਼ ਵਰਗੇ ਵੀ ਇਸ ਅਜਿਹੀ ਖੋਜ ਦੇ ਵਿੱਚ ਲੱਗੇ ਹੋਏ ਨੇ ਕਿ Punjab ਦੀ ਧਰਤੀ ਜਿੱਥੇ ਫਸਲਾਂ ਜ਼ਰਖੇਜ਼ ਹੈ ਭੋਏ ਪੱਖੋਂ, ਉੱਥੇ ਜਿਹੜੀ ਇੱਥੋਂ ਦੀ ਨਸਲ ਹੈ ਉਹਦੇ ਵਿੱਚ ਬਹਾਦਰੀ ਦੇ ਵੀ ਬੜੇ ਵੱਡੇ ਤੱਤ ਨੇ। ਜੀ ਡਾਕਟਰ ਸਾਹਿਬ।
ਬਿਲਕੁਲ ਪਿੰਡਰ ਸਾਹਿਬ, ਅਸਲ ਦੇ ਵਿੱਚ ਪਤਾ ਕੀ ਹੈ ਕਿ ਖਿੱਤਾ ਐਸਾ ਸੀ, ਇੱਕ ਤਾਂ ਇਹ ਬੜਾ ਖੁਸ਼ਹਾਲ ਖਿੱਤਾ ਸੀ, ਪੰਜ ਦਰਿਆ ਵਗਦੇ ਸੀ, ਖਾਣ ਪੀਣ ਸੀਗਾ, ਬਾਹਰੋਂ ਲੋਕ ਬੜੇ ਆਉਂਦੇ ਰਹੇ, ਵਸਣ ਵਾਲੇ ਵੀ ਆਉਂਦੇ ਰਹੇ, ਹਮਲਾਵਰ ਵੀ ਆਉਂਦੇ ਰਹੇ, ਔਰ ਉਹਨਾਂ ਨਾਲ ਲੜਾਈ ਹੋਣੀ ਵੀ ਕੁਦਰਤੀ ਸੀ।
ਹੂੰ
ਸਿਕੰਦਰ ਤੋਂ ਲੈ ਕੇ ਸ਼ੁਰੂ ਹੋ ਜਾਂਦਾ ਇਹ ਕੰਮ।
ਹੂੰ ਜੀ ਹੂੰ ਹੂੰ
ਸਿਕੰਦਰ ਇੱਥੋਂ ਹੀ ਵਾਪਸ ਗਿਆ ਸੀ। ਅੱਗੇ ਉਹਦੀਆਂ ਚਿੱਠੀਆਂ ਪੜ੍ਹੋ, ਉਹਨੇ ਆਪਣੀ ਮਾਂ ਨੂੰ ਲਿਖਿਆ ਹੋਇਆ ਹੈ, ਕਹਿੰਦਾ ਵੀ ਇੱਥੇ ਇੱਕ ਇੱਕ ਇੰਚ ਲਈ ਲੜਨਾ ਪੈ ਰਿਹਾ।
ਹੂੰ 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 ਹੂੰ
ਤਾਂ ਕਹਿੰਦਾ ਇੱਕੋ ਹੀ ਸਿਕੰਦਰ ਪੈਦਾ ਪੈਦਾ ਕਰਿਆ ਸੀ, ਇੱਥੇ ਮਾਂ, ਹਰ ਇੱਕ ਮਾਂ ਸਿਕੰਦਰ ਪੈਦਾ ਕਰਦੀ ਹੈ।
ਹੂੰ ਹੂੰ
ਤੇ ਖਤਾਂ ਦੇ ਵਿੱਚ ਲਿਖਿਆ ਹੋਇਆ, ਮਤਲਬ ਤੁਸੀਂ ਕਦ ਤੋਂ ਦੇਖ ਲਓ ਹਿਸਟਰੀ।
ਹੂੰ ਹੂੰ ਜੀ ਜੀ ਜੀ
ਵੱਡੀ ਗੱਲ ਹੈ, ਆਪਾਂ ਮਤਲਬ ਆਉਂਦੇ ਹਾਂ ਕਿ ਲੜਾਈ ਪੜ੍ਹਾਈ ਕਲਚਰ 'ਚ ਰਹੀ, ਜ਼ੁਲਮ ਹੁੰਦਾ ਰਿਹਾ, ਜ਼ੁਲਮ ਦੇ ਖਿਲਾਫ ਲੜਦੇ ਰਹੇ। ਗੁਰੂਆਂ ਦੇ ਟਾਈਮ ਆ ਕੇ ਜਿਹੜੀ ਚੀਜ਼ ਟਰਾਂਸਫਰਮੇਸ਼ਨ ਹੋਈ, ਜਿਹੜੀ ਵੱਡੀ ਤਬਦੀਲੀ ਹੋਈ, ਉਹ ਇਹ ਹੋਈ ਕਿ ਖਾਸ ਕਰਕੇ ਦਸਵੇਂ ਗੁਰੂ ਨੇ ਕਿਹਾ ਕਿ ਜ਼ੁਲਮ ਸਹਿਣਾ ਵੀ ਪਾਪ ਹੈ, ਜ਼ੁਲਮ ਕਰਨਾ ਵੀ ਪਾਪ।
ਹੂੰ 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 ਜੀ।
ਤਾਂ ਹੁੰਦਾ ਹੈ ਸਾਰੀ ਦੁਨੀਆ ਦੇ ਇਤਿਹਾਸ ਦੇ ਵਿੱਚ, ਮਨੁੱਖਤਾ ਦੇ ਇਤਿਹਾਸ ਕਿ ਜ਼ੁਲਮ ਦੇ ਖਿਲਾਫ ਲੋਕ ਲੜਦੇ ਰਹੇ ਨੇ।
ਹੂੰ
ਸਾਡੇ ਵੱਡੇ ਬਾਗੀ ਸ਼ਾਇਦ ਕਿਤੇ ਹੋਏ ਹੋਣਗੇ, ਪਰ ਜਿਹੜਾ ਇਹ ਸਿਗਨੀਫੀਕੈਂਸ ਹੈ ਕਿ ਜ਼ੁਲਮ ਕਰਨਾ ਵੀ ਪਾਪ ਹੈ, ਇਹ ਕਿਤੇ ਨਹੀਂ ਸੀ।
ਹੂੰ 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 ਜੀ।
ਤੁਸੀਂ ਦੇਖੋ, ਯਹੂਦੀਆਂ ਨੂੰ ਹਿਟਲਰ ਨੇ ਮਾਰਿਆ, ਅੱਜ ਯਹੂਦੀ ਜੋ ਕੁਝ ਫਿਲਸਤੀਨ ਨਾਲ ਕਰ ਰਹੇ ਨੇ। ਸੋ ਹੁੰਦਾ ਕੀ ਹੁੰਦਾ ਸੀ ਕਿ ਜਿਹੜਾ ਮਜ਼ਲੂਮ ਹੈ ਉਹਨੂੰ ਜਦੋਂ ਟਾਈਮ ਮਿਲਦਾ ਸੀ ਉਹ ਜ਼ਾਲਮ ਬਣ ਜਾਂਦਾ ਸੀ।
ਹੂੰ ਹੂੰ ਹੂੰ
ਤਾਂ ਇਹ ਸਿਗਨੀਫੀਕੈਂਸ ਹੈ ਜਿਹੜਾ ਮਤਲਬ ਜਿਹੜਾ ਜਫਰਨਾਮੇ ਦੇ ਵਿੱਚ ਵੀ ਲਿਖਿਆ ਗਿਆ ਸੀ, ਜਾਂ ਸਿੱਖੀ ਦਾ ਜਿਹੜਾ ਤੱਤ ਹੈ ਅਸਲ ਦੇ ਵਿੱਚ ਉਹ ਹੈ ਕਿ ਜ਼ੁਲਮ ਤੁਸੀਂ ਭਾਈ ਸਹਿਣਾ ਨਹੀਂ ਕਿਸੇ ਦਾ, ਚਾਹੇ ਇਕੱਲੇ ਹੀ ਹੋ, ਸਵਾ ਲੱਖ ਜੋ, ਪਰ ਜੇ ਤੁਹਾਡੀ ਤਾਕਤ ਆ ਗਈ ਤੁਸੀਂ ਕਰਨਾ ਵੀ ਨਹੀਂ।
ਹੂੰ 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 ਜੀ।
ਇਹ ਚੀਜ਼ ਜਿਹੜੀ ਸਾਡੇ ਮਿਸ ਹੋ ਗਈ। ਇਹ ਸਿਗਨੀਫੀਕੈਂਸ ਐਸ ਜੀ ਪੀ ਸੀ ਨੂੰ, ਸਿੱਖ ਪਰੰਪਰਾਵਾਂ ਨੂੰ ਜਾਂ ਜਿਹੜੇ ਸੱਭਿਆਚਾਰ ਦੇ ਸਕਾਲਰ ਨੇ ਉਹਨੂੰ ਅੱਗੇ ਲਿਆਉਣਾ ਚਾਹੀਦਾ ਹੈ ਕਿ ਇਹ ਸਾਰੀ ਮਨੁੱਖਤਾ ਲਈ ਹੈ ਸੁਨੇਹਾ ਕਿ ਇਸ ਪਲੈਨਟ ਦੇ ਉੱਪਰ ਜਿਹੜਾ ਵੀ ਬੰਦਾ ਰਹਿੰਦਾ ਹੈ ਉਹ ਪਹਿਲੀ ਗੱਲ ਤਾਂ ਜ਼ੁਲਮ ਸਹੇ ਨਾ ਕਿਸੇ ਦਾ, ਦੂਜੀ ਗੱਲ ਉਹ ਜੇ ਉਹਦੇ ਕੋਲ ਸ਼ਕਤੀ ਹੈ ਤਾਂ ਉਹ ਜ਼ੁਲਮ ਕਰੇ ਵੀ ਨਾ।
ਹੂੰ ਹੂੰ ਕਰੇ ਵੀ ਨਾ, ਬਿਲਕੁਲ।
ਔਰ ਇਹ Punjab ਦੇ ਕਲਚਰ ਦਾ ਹਿੱਸਾ ਹੈ।
ਹੂੰ ਹੂੰ ਜੀ।
ਜਿਹੜਾ Dulla Bhatti ਨਾਲ ਵੀ ਗੱਲ ਜੁੜਦੀ ਹੈ ਉਹ ਇਹੀ ਜੁੜਦੀ ਹੈ ਨਾ, ਉਹਨੂੰ ਕੀ ਗਰੀਬ ਦੋ ਕੁੜੀਆਂ ਨਾਲ ਕੀ ਮਸਲਾ ਸੀ ਉਹਦਾ।
ਹੂੰ
ਮਤਲਬ ਜਿਹੜੀ ਗਰੀਬ ਦੀ ਗੁਰਬੇ ਦੀ ਰੱਖਿਆ ਕਰਨੀ ਆ ਔਰ ਉਹਨੂੰ ਯੋਗ ਬਣਾਉਣਾ ਇਸ ਗੱਲ ਦੇ ਕਿ ਉਹ ਖੜਾ ਹੋ ਸਕੇ ਜ਼ੁਲਮ ਦੇ ਖਿਲਾਫ, ਇਹ ਇਹ Punjab ਦਾ ਕਲਚਰ ਹੈ।
ਹੂੰ
ਔਰ ਇਹ ਸਿੱਖੀ ਜਾ ਕੇ ਹੋਰ ਬਹੁਤ ਵਧੀਆ ਮਤਲਬ ਇਹਨੂੰ ਕਹਿ ਲਓ ਕਿ ਰੂਹਾਨੀਅਤ ਦਾ ਉਹ ਮਿਲ ਗਿਆ ਇੱਕ ਕਿਸਮ।
ਹੂੰ
ਤੇ ਇਹ ਚੀਜ਼ ਅਸੀਂ ਹੁਣ ਮਿਸ ਕਰ ਰਹੇ ਹਾਂ। ਹੁਣ ਅਸੀਂ ਸਿਰਫ ਕੀ ਕਰਿਆ ਕਿ ਬਹਾਦਰੀ ਦੇ ਤਾਂ ਕਿੱਸੇ ਗਾਈ ਜਾਂਦੇ ਹਾਂ ਵੀ ਅਸੀਂ ਮਰ ਦਿੰਦੇ ਹਾਂ, ਸਿਰ ਲਾਹ ਲੈਂਦੇ ਹਾਂ। ਮਤਲਬ ਜਿਹੜੀ ਜਿਹੜੀ ਉਹਦੇ ਚ ਸਿਗਨੀਫੀਕੈਂਸ ਹੈ, ਜਿਹੜੀ ਇਨਸਾਨੀਅਤ ਹੈ, ਜਿਹੜੀ ਰੂਹਾਨੀਅਤ ਹੈ, ਉਹ ਤੱਤ ਨੂੰ ਅਸੀਂ ਨਹੀਂ ਸਮਝ ਰਹੇ।
ਹੂੰ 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 ਬਿਲਕੁਲ ਬਿਲਕੁਲ।
ਇਹ ਜ਼ੁਲਮ ਕਰਨਾ, ਜ਼ੁਲਮ ਧਰਤੀ ਤੋਂ ਖਤਮ ਕਰਨਾ ਹੈ, ਆਪਣੇ ਉੱਪਰੋਂ ਵੀ ਤੇ ਜੇ ਕੋਈ ਬਾਹਰ ਕਰ ਰਿਹਾ ਉਹ ਤੋਂ ਵੀ।
ਹੂੰ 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 ਹੂੰ
ਇਹ ਅਸਲ ਦੇ ਵਿੱਚ ਸਿੱਖੀਜ਼ਮ ਦਾ ਹੀ ਸੀ। ਔਰ ਸਿੱਖੀ ਕੋਈ ਸਾਰੀ ਇਨਸਾਨੀਅਤ ਦਾ ਧਰਮ ਹੈ, ਕੋਈ ਇੱਕ ਇੱਕ ਫਿਰਕੇ ਦਾ ਜਾਂ ਪੰਜ ਚਾਰ ਜ਼ਿਲ੍ਹਿਆਂ ਦਾ ਥੋੜ੍ਹੀ ਹੈ। ਕੋਈ ਇਸੇ ਕਰਕੇ ਇਹਨੂੰ ਸੀਮਿਤ ਕਰ ਲਿਆ ਕਿ ਅਸੀਂ ਉਨੀ ਪਾਵਰ ਇਕੱਠੀ ਕਰਕੇ ਉਹਨਾਂ ਕੀ ਆਪਣਾ ਉਹੀ ਕਹਿ ਲਓ ਜਦੋਂ ਰਾਜ ਆਉਂਦਾ ਉਹੋ ਜਿਹੀ ਜ਼ਾਲਮ ਸਾਡੇ ਲੀਡਰ ਬਣ ਜਾਂਦੇ ਨੇ।
ਹੂੰ
ਸੋ ਇਹ ਮੇਰਾ ਖਿਆਲ ਹੈ ਵੀ ਇਹ ਚੀਜ਼ ਨੂੰ ਸਮਝਣ 'ਚ ਕਿਤੇ ਨਾ ਕਿਤੇ ਘਾਟ ਰਹਿ ਗਈ ਹੈ, ਪਰ ਕੋਈ ਗੱਲ ਨਹੀਂ, ਇਹ ਚੱਲ ਰਿਹਾ ਹੈ, ਸੰਘਰਸ਼ ਚੋਂ ਹੀ ਕੌਮਾਂ ਸਿੱਖਦੀਆਂ ਨੇ।
ਹੂੰ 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 ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ Punjab ਦੇ ਤਿਉਹਾਰਾਂ ਨੂੰ ਜਿਹੜੇ ਉਹਨਾਂ ਨਾਲ ਜੁੜੇ ਵੱਖ-ਵੱਖ ਹੋਰ ਪੱਖ ਉਹਨਾਂ ਉੱਤੇ ਬੜੇ ਵਿਸਤਾਰਪੂਰਵਕ ਜਿਹੜਾ ਸਾਡੇ ਨਾਲ ਪੇਸ਼ਕਾਰੀ ਕੀਤੀ ਹੈ। ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਅੱਜ ਖਾਸ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
E mission Punjabi.